ਬਾਜ਼ਾਰ 'ਚ ਮਿਲਣ ਵਾਲੇ ਇਹ ਦੋ ਦੋ ਹਜ਼ਾਰ ਦੇ ਵਾਲਪੇਪਰ ਆ, ਜਿਹੜੇ ਤੁਹਾਨੂੰ ਸਿਰਫ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਣੇ ਆ।
ਇਹ ਅੱਠ ਅੱਠ ਸੌ ਰੁਪਏ 'ਚ ਸੇਲ ਹੁੰਦਾ ਸੀਗਾ, ਲਾਸਟ ਛੇ ਸੌ ਸੀ, ਪਰ ਹੁਣ ਲਾਸਟ ਰੇਟ ਆ ਗਿਆ ਪੰਜ ਸੌ। ਨਰਾਤੇ ਚੱਲਦੇ ਪਏ ਆ ਜੀ, ਦੀਵਾਲੀ ਦੀ ਇਹ ਲਾਸਟ ਆਫਰ ਹੈ। ਪੰਜ ਸੌ ਰੁਪਏ 'ਚ ਰੋਲ ਹੈ, ਤੁਸੀਂ ਕਿੰਨੇ ਮਰਜ਼ੀ ਰੋਲ ਲੈ ਸਕਦੇ ਹੋ, ਸਾਰਾ ਸਟਾਕ ਆ ਚੁੱਕਾ ਰੁਪਏ 'ਚ।
ਹੂੰ ਆਹ ਚੈੱਕ ਕਰੋ ਭਾਜੀ, ਸੱਭਿਆਚਾਰ ਸਾਚੀ ਰੋਲ ਆ, ਇਹ ਵੀ ਤੁਹਾਨੂੰ ਪੰਜ ਸੌ ਰੁਪਏ ਡਿਜ਼ਾਈਨ 'ਚ ਮਿਲ ਜਾਣਾ। ਇਹ ਡਰਾਇੰਗ ਰੂਮ ਦੇ ਵਿੱਚ ਜਿਵੇਂ ਅਸੀਂ ਦੇਖਦੇ ਹਾਂ ਨਾ ਕਿ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਵਾਲਪੇਪਰ ਬਹੁਤ ਸੋਹਣੇ ਸੋਹਣੇ ਬਣੇ ਹੁੰਦੇ ਆ, ਲੱਗੇ ਹੁੰਦੇ ਆ। ਆਹ ਦੇਖੋ, ਇਹ ਵਾਲੇ ਵਾਲਪੇਪਰ ਆ ਤੇ ਇਹ ਤੁਸੀਂ ਇਹੋ ਜਿਹੇ ਆਪਣੇ ਤਰੀਕੇ ਨਾਲ ਕਸਟਮਾਈਜ਼ ਕਰਵਾ ਸਕਦੇ ਆ, ਜਿਹੋ ਜਿਹਾ ਡਿਜ਼ਾਈਨ ਤੁਸੀਂ ਚਾਹੋ। ਆਹ ਹਾਲੀਵੁੱਡ ਸਟਾਈਲ ਵਾਲਪੇਪਰ ਆ, ਦੇਖ ਲਓ, ਉੱਪਰ ਤੋਂ ਥੱਲੇ ਤੱਕ ਝਾਤੀ ਮਾਰ ਲਿਓ। ਪੰਜ ਸੌ ਤੋਂ ਇਹ ਹਾਲੀਵੁੱਡ ਵਾਲੇ ਵਾਲਪੇਪਰ ਆ,
ਇਹ ਭਾਜੀ ਜਿਵੇਂ ਆ ਸਾਰਾ ਪ੍ਰੀਮੀਅਮ ਕੈਟਾਗਰੀ 'ਚ ਹੰਡਰਡ ਪਰਸੈਂਟ ਸ਼ਿਮਰ ਦਾ ਮਾਲ ਹੈ ਸਾਰਾ ਇਹ।
ਸ਼ਿਮਰ ਦਾ ਮਾਲ ਆ ਹੰਡਰਡ ਪਰਸੈਂਟ।
ਹੰਡਰਡ ਪਰਸੈਂਟ ਸ਼ਿਮਰ ਦਾ ਮਾਲ ਹੈ, ਤਿੰਨ ਤਿੰਨ ਹਜ਼ਾਰ ਦੇ ਰੋਲ ਹੈ।
ਹਾਂ, ਇਹ ਹਜ਼ਾਰ ਹਜ਼ਾਰ ਦੇ ਦੇ ਦੋਗੇ
ਹੁਣ ਫੈਸਟੀਵਲ 'ਤੇ ਹਜ਼ਾਰ ਹਜ਼ਾਰ ਰੁਪਏ ਦੇ ਰੋਲ ਦਵਾਂਗੇ, ਕਿਉਂਕਿ ਇਹਦੇ ਵਿੱਚ ਜਿਹੜੀ ਕੈਟਾਗਰੀ ਹੈਗੀ ਆ ਸਾਡੇ ਕੋਲੇ ਬਹੁਤ ਸਟਾਕ ਪਿਆ ਇਹਦਾ ਵੀ।
ਇਹ ਵੀ,
ਹਾਂ, ਇਹ ਪੰਦਰਾਂ ਸੌ ਰੁਪਏ ਦਾ ਰੋਲ ਅਸੀਂ ਸੇਲ ਕਰਦੇ ਸੀਗੇ, ਪਰ ਹੁਣ ਸਾਰਾ ਹਜ਼ਾਰ ਹਜ਼ਾਰ ਰੁਪਏ ਦਾ, ਜਿਹੜਾ ਮਰਜ਼ੀ ਲੈ ਲਓ।
ਠੀਕ ਹੈ। ਫੈਸਟੀਵਲ ਆਫਰ ਦੇ ਵਿੱਚ ਵੀ ਤੁਹਾਨੂੰ ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ ਦਾ ਪੀਸ ਮਿਲੂਗਾ, ਲੇਕਿਨ ਸਾਡੇ ਕੋਲ ਤੁਸੀਂ ਸਿਰਫ ਬਾਰਾਂ ਸੌ ਚ ਲੈ ਕੇ ਆਣਾ। ਆਹ ਸਿਲਵਰ ਕੋਟਡ ਜਿਹੜਾ ਤੁਹਾਨੂੰ ਵਾਲਪੇਪਰ ਦਿਖਾ,
ਇਹਦੇ 'ਤੇ ਵੀ ਆਫਰ ਹੈ ਜੀ, ਸਾਰਾ ਸਟਾਕ ਇੱਕੋ ਕਿਤਾਬ ਦਾ ਜੀ, ਇਹ ਇੱਕੋ ਬੁੱਕ ਦਾ ਮਟੀਰੀਅਲ ਆ ਸਾਰਾ, ਬਾਰਾਂ ਬਾਰਾਂ ਸੌ ਰੁਪਏ ਦਾ ਜੀ।
ਆਹ ਇਹ ਵੀ ਬਾਰਾਂ ਬਾਰਾਂ ਸੌ ਚ।
ਇਹ ਵੀ ਬਾਰਾਂ, ਨਾਲੇ ਗਰੰਟੀ ਹੈ ਜੀ ਰੇਟ ਦੀ, ਕੋਈ ਬੰਦਾ ਇਸ ਰੇਟ 'ਤੇ ਆ ਮਟੀਰੀਅਲ ਦੇ ਦੂ ਐਮ ਆਰ ਪੀ।
ਆਹ ਦੇਖੋ ਜੀ, ਰੇਟ ਇਹਦਾ ਤੁਹਾਨੂੰ ਚਾਰ ਹਜ਼ਾਰ ਮਿਲ ਜਾਣਾ ਤੇ ਤੁਸੀਂ ਦਸ ਹਜ਼ਾਰ ਦੀ ਸ਼ਾਪਿੰਗ ਕਰਨੀ, ਚਾਰ ਹਜ਼ਾਰ ਦੀ ਇਹ ਬੈੱਡ ਸ਼ੀਟ ਤੁਹਾਨੂੰ ਬਿਲਕੁਲ ਫ੍ਰੀ ਦੇ ਦੇਣੀ ਆ।
ਪੰਦਰਾਂ ਹਜ਼ਾਰ ਦੀ ਸ਼ੋਪਿੰਗ 'ਤੇ ਸਪੇਸਿਸ ਦੀ ਬੈੱਡ ਸ਼ੀਟ ਫ੍ਰੀ ਹੈ ਜੀ।
ਆਹ ਚੈੱਕ ਕਰੋ ਭਾਜੀ, ਪੰਦਰਾਂ ਹਜ਼ਾਰ ਦੀ ਸ਼ਾਪਿੰਗ ਕਰਨੀ ਹੈ ਤੇ ਤੁਹਾਨੂੰ ਆ ਸਪੇਸੀ ਦੀ ਬੈੱਡ ਸ਼ੀਟ ਜਿਹਦਾ ਰੇਟ ਪੈਂਤੀ ਸੌ ਰੁਪਏ ਤੁਹਾਨੂੰ ਬਾਜ਼ਾਰ 'ਚ ਮਿਲਣਾ, ਤੇ ਤੁਹਾਨੂੰ ਆਹ ਬਿਲਕੁਲ ਬੈੱਡ ਸ਼ੀਟ ਫ੍ਰੀ ਦੇ ਦਾਂਗੇ। ਆਹ
ਹਾਂਜੀ, ਵੀਹ ਹਜ਼ਾਰ ਦੀ ਸ਼ੋਪਿੰਗ 'ਤੇ ਸਵਾਂਗ ਦੀ ਬੈੱਡ ਸ਼ੀਟ ਫ੍ਰੀ ਹੈ ਜੀ।
ਉਹ ਚੈੱਕ ਕਰੋ ਭਾਜੀ,
ਪੱਚੀ ਹਜ਼ਾਰ ਦੀ ਸ਼ੋਪਿੰਗ 'ਤੇ ਰੋਮਾਣੋ ਹੈ ਜੀ। ਇਹਦਾ ਰੇਟ ਵੇਖੋ ਭਾਜੀ, ਰੇਟ ਵੇਖੋ, ਪੰਜ ਹਜ਼ਾਰ ਦੀ ਬੈੱਡ ਸ਼ੀਟ ਹੈ ਜੀ, ਪ੍ਰੀਮੀਅਮ ਕੈਟਾਗਰੀ ਹੈ ਜੀ।
ਓਹ ਕੀ ਬਾਤ ਹੈ, ਪੂਰੀ ਬ੍ਰਾਂਡਡ ਹੈ ਇਹਨੂੰ ਰੁਮਾਨ। ਪੰਜ ਹਜ਼ਾਰ ਦੀ ਇਹ ਬੈੱਡ ਸ਼ੀਟ ਪ੍ਰੀਮੀਅਮ ਕੈਟਾਗਰੀ ਤੁਹਾਨੂੰ ਬਿਲਕੁਲ ਫ੍ਰੀ ਦੇਣੀ, ਤੋਹਫੇ ਤੁਹਾਡੇ ਘਰੇ ਬਿਲਕੁਲ ਫ੍ਰੀ ਪਹੁੰਚਾ ਦੇਣੇ ਆ। ਫੈਸਟੀਵਲ ਸੀਜ਼ਨ ਆ, ਫਿਰ ਮਿਲ ਜਾਣੀ ਹੈ।
ਤੁਸੀਂ ਤੀਹ ਹਜ਼ਾਰ ਦੀ ਸ਼ੋਪਿੰਗ 'ਤੇ ਚਾਹੇ ਮੋਰਿਸ ਦੀ ਬੈੱਡ ਸ਼ੀਟ ਲੈ ਲਓ, ਚਾਹੇ ਸਪੇਸਿਸ ਦਾ ਬਲੈਂਕਟ ਲੈ ਲਓ, ਉਹ ਤੁਹਾਡੀ ਮਰਜ਼ੀ ਹੈ ਜੀ।
ਆਹ ਦੇਖੋ, ਦਸ ਹਜ਼ਾਰ ਦਾ ਤੁਹਾਨੂੰ ਸਿਰਫ ਆਹ ਬਾਜ਼ਾਰ ਦੇ ਵਿੱਚ ਮਿਲਣਾ ਹੀ ਆ ਤੇ ਤੁਹਾਨੂੰ ਦਸ ਹਜ਼ਾਰ ਦਾ ਇੱਕ ਕੁਲਟ ਬਿਲਕੁਲ ਫ੍ਰੀ ਦੇ ਦੇਣਾ।
ਦਸ ਹਜ਼ਾਰ ਰੁਪਏ ਦਾ ਕੁਲਟਡ ਹੈ, ਚਾਲੀ ਹਜ਼ਾਰ ਦੀ ਸ਼ੋਪਿੰਗ 'ਤੇ ਜੀ।
ਚਾਲੀ ਹਜ਼ਾਰ ਦੀ ਸ਼ਾਪਿੰਗ ਨਾਲ ਦਸ ਹਜ਼ਾਰ ਦਾ ਇੱਕ ਕੁਲਟ ਬਿਲਕੁਲ ਫ੍ਰੀ ਆ।
ਭਾਜੀ ਪੰਜਾਹ ਹਜ਼ਾਰ ਦੀ ਸ਼ੋਪਿੰਗ 'ਤੇ ਹੈ ਜੀ।
ਇਹ ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰਕੇ ਤੁਸੀਂ ਦੇ ਦੋਗੇ।
ਇਹ ਸਿਰਫ ਵੰਡਣ ਵਾਸਤੇ ਲਿਆਂਦੇ, ਵੇਚਣ ਵਾਸਤੇ ਨਹੀਂ ਲਿਆਂਦੇ।
ਸੋ ਇਹ ਸਾਰੇ ਤੋਹਫੇ ਤੁਹਾਡੇ ਤੱਕ ਪਹੁੰਚਾ ਦੇਣੇ। ਇੱਧਰ ਵੀ ਦਿਖਾ ਦਿਓ, ਆ ਵੀ ਸਾਰੇ ਤੋਹਫੇ। ਅੱਧਾ ਸਮਾਨ ਗਡਾਊਨ 'ਚ ਪਿਆ, ਜਿੰਨੇ ਲੋਕ ਵੀ ਆਉਣਗੇ ਕਿਸੇ ਨੂੰ ਅਸੀਂ ਖਾਲੀ ਨਹੀਂ ਤੋਰਨਾ, ਕਹਿੰਦੇ ਤੋਹਫੇ ਦੇ ਕੇ ਤੋਰਾਂਗੇ। ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਵਾਲਪੇਪਰਸ ਲੈ ਕੇ ਆਏ। ਦੇਖ ਸਕਦੇ ਹੋ ਜਿਹੜੇ ਵਾਲਪੇਪਰ ਤੁਹਾਨੂੰ ਬਾਜ਼ਾਰ ਦੇ ਵਿੱਚ ਮਹਿੰਗੇ ਮਹਿੰਗੇ ਕਹਿ ਕੇ ਵੇਚਦੇ ਨੇ, ਜਿਹੜੇ ਬਾਜ਼ਾਰ 'ਚ ਤੁਹਾਡੀਆਂ ਲੁੱਟਾਂ ਖਸੁੱਟਾਂ ਹੁੰਦੀਆਂ ਨੇ, ਇਹਨਾਂ ਵਾਲਪੇਪਰ ਦੇ ਨਾਮ ਤੇ ਹੁਣ ਉਹਨਾਂ ਦੇ ਸਾਰੇ ਪਰਦੇ ਫਾਸ਼ ਕਰ ਦਾਂਗੇ। ਮੋਗੇ ਪਹੁੰਚਿਆ ਮਾਇਆ ਇੰਟੀਰੀਅਰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ?
ਅੱਛਾ, ਆਹ ਦੇਖ ਲਓ ਜੀ, ਜਿੰਨੇ ਵਾਲਪੇਪਰ ਪਿੱਛੇ ਲੱਗੇ ਹੋਏ ਆ, ਤੁਹਾਨੂੰ ਹੋਰ ਕੱਲੀ ਕੱਲੀ ਕੁਆਲਿਟੀ ਮੈਂ ਦਿਖਾਊਂਗਾ, ਦੇਖੀ ਜਾਇਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ, ਕਿਉਂਕਿ ਹੁਣ ਵੱਡਿਆ ਵੱਡਿਆ ਧੁੱਕੀ ਕਰ ਦੇਣੀ, ਕਿਉਂਕਿ ਵਾਲਪੇਪਰ ਦੇ ਬਾਈ ਹੁਣ ਇਹੋ ਜਿਹੇ ਆਫਰ ਲੈ ਕੇ ਆਏ। ਬਾਈ ਸਟਾਰਟਿੰਗ ਕਰਨੀ ਆ ਕਿ ਸਾਡੇ ਕੋਲ ਵਾਲਪੇਪਰ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਆ?
ਜਿਹੜਾ ਵਾਲਪੇਪਰ ਹੈਗਾ ਜੀ ਸਾਰਾ ਪ੍ਰੀਮੀਅਮ ਕੈਟਾਗਰੀ ਦਾ, ਕੋਈ ਲੋਟ ਦਾ ਮਾਲ ਨਹੀਂ, ਸਾਰਾ ਫਰੈਸ਼ ਦਾ ਸਟਾਕ ਹੈ ਜੀ।
ਸਾਰੀ ਪ੍ਰੀਮੀਅਮ। ਹੂੰ ਹੂੰ
ਕੋਈ ਵਾਲਪੇਪਰ ਆ ਪੰਜ ਸੌ ਰੁਪਏ ਰੋਲ ਤੋਂ ਸਟਾਰਟ ਹੈ ਜੀ, ਰੋਲ ਤੋਂ ਸਟਾਰਟ ਹੈ।
ਪੰਜ ਸੌ ਰੁਪਏ।
ਪਚਵੰਜਾ ਸਕੁਅਰ ਫੁੱਟ ਦਾ ਰੋਲ ਹੈ, ਮਾਰਕੀਟ 'ਚ ਦੋ ਦੋ ਹਜ਼ਾਰ ਦੇ ਰੋਲ ਹੈ। ਸਾਰਾ ਮਾਲ ਇਰੀਸਮੈਨ ਦਾ, ਮੇਡ ਇਨ ਜਰਮਨੀ ਆ ਮਾਲ ਸਾਰਾ, ਸਾਰਾ ਯੂਰੋਪੀਅਨ ਮਾਲ ਹੈ ਜੀ।
ਹੂੰ
ਇਹਦੇ 'ਚ ਬਹੁਤ ਵਰਾਇਟੀ ਆਈ ਹੈ ਜੀ ਸਾਡੇ ਕੋਲ।
ਇੱਧਰ ਇੱਧਰ ਮੈਂ ਦਿਖਾਉਣਾ। ਪਹਿਲੀ ਗੱਲ ਚੱਕਰ ਪਤਾ ਕੀ ਭਾਜੀ, ਆਹ ਜਿਹੜਾ ਮੈਂ ਹੱਥ 'ਚ ਫੜਿਆ ਸੀਗਾ, ਇਹਦੀ ਕੁਆਲਿਟੀ ਬੜੀ ਪ੍ਰੀਮੀਅਮ ਜੀ ਲੱਗਦੀ, ਮਤਲਬ ਵਧੀਆ ਬ੍ਰਾਂਡਡ ਜਿਹਾ ਪੀਸ ਲੱਗਦਾ।
ਹਾਂ
ਇਹ ਵੀ ਪੰਜ ਪੰਜ ਸੌ ਦੀ ਕੱਢ ਦਿਓਗੇ ਤੁਸੀਂ?
ਹਾਂ, ਸਾਰੇ ਪੰਜ ਪੰਜ ਸੌ 'ਚ ਹੈ ਜੀ ਟੋਟਲ।
ਅੱਛਾ, ਆਹ ਆਹ ਦਿਖਾ ਰਿਹਾ, ਤੁਹਾਨੂੰ ਦਿਖਾ ਦਿੰਦਾ, ਦੇਖੀ ਚੱਲਿਓ ਜੀ ਇਹੀ ਬਾਜ਼ਾਰਾਂ ਦੇ। ਅੱਛਾ, ਆਹ ਮੇਨ ਡੇਟ ਦੱਸਿਓ ਨਾਲ ਨਾਲ ਕਿਹੜਾ ਕਿਹੜਾ।
ਇਹ ਭਾਜੀ ਸਾਰੀ ਕੁਆਲਿਟੀ ਹੈ ਨਾ ਜਿਹੜੀ, ਇਹ ਮਾਰਕੀਟ 'ਚ ਦੋ ਹਜ਼ਾਰ ਨੂੰ ਵਿਕਦੀ ਆ, ਮਾਇਆ ਇੰਟੀਰੀਅਰ ਪੰਜ ਸੌ ਨੂੰ ਦਊਗਾ, ਜਿਹੜਾ ਮਰਜ਼ੀ ਲੈ ਲਓ ਰੋਲ।
ਹਾਂ, ਵਿਕਦੀ ਆ।
ਇਹ
ਆਹ ਚੱਕੋ ਜੀ, ਤੁਹਾਨੂੰ ਬਾਜ਼ਾਰ 'ਤੇ ਜਿਹੜੇ ਕਹਿੰਦੇ ਬਾਈ ਹੁਣੇ ਕਹਿੰਦੇ ਕਿ ਦੋ ਦੋ ਹਜ਼ਾਰ 'ਚ ਮਿਲਣ ਵਾਲੇ ਇਹ ਵਾਲਪੇਪਰ ਆ, ਤੇ ਤੁਹਾਨੂੰ ਸਿਰਫ ਆਹ ਵਧੀਆ ਪ੍ਰੀਮੀਅਮ ਪੀਸ ਆ, ਤੁਸੀਂ ਹੱਥ ਲਾਓਗੇ ਤੁਹਾਨੂੰ ਆਪ ਫੀਲ ਹੋਊਗਾ ਕਿ ਆਖਿਰਕਾਰ ਵੀ ਕਿਹੋ ਜਿਹੇ ਪੀਸ ਸਾਡੇ ਕੋਲ ਹੈਗੇ ਆ। ਮਾਇਆ ਇੰਟੀਰੀਅਰ Moga ਪਹੁੰਚੇ ਆ। ਜਿਹੋ ਜਿਹੇ ਕਹੋ ਜਾਣੇ ਕਿ ਘਰਾਂ ਦੇ ਵਿੱਚ ਆਹ ਦੇਖੋ, ਤੁਸੀਂ ਆਪਣਾ ਬਾਰ ਬਣਾਉਣਾ, ਕਿਚਨ ਬਣਾਉਣਾ, ਉਹਦੇ ਵਿੱਚ ਤੁਸੀਂ ਆ ਇਹ ਵਾਲਪੇਪਰ ਜਿਹੜਾ ਲਗਾ ਸਕਦੇ ਆ। ਉਹਦੇ ਨਾਲ ਨਾਲ ਵੱਖਰੀਆਂ ਵੱਖਰੀਆਂ ਕੁਆਲਿਟੀਆਂ, ਵੈਰਾਈਟੀਆਂ। ਆਹ ਚਮਕੀਲਾ ਜਿਹਾ ਆਹ ਦਿਖਾਈ ਮੇਰਾ ਵੀਰ, ਪੂਰਾ ਦਿਖਾ ਇੱਕ ਵਾਰੀ। ਇਹੋ ਜਿਹੇ ਪੀਸ ਵਧੀਆ ਵਧੀਆ ਬ੍ਰਾਂਡਡ ਤੁਹਾਨੂੰ ਮਿਲਣੇ, ਉਹ ਵੀ ਬਹੁਤ ਘੱਟ ਰੇਟਾਂ ਤੇ। ਬਾਈ ਰੇਟ ਦੱਸਿਆ, ਬਾਜ਼ਾਰ 'ਚ ਮਿਲਣ ਵਾਲੇ ਇਹ ਦੋ ਦੋ ਹਜ਼ਾਰ ਦੇ ਵਾਲਪੇਪਰ ਆ ਜਿਹੜੇ ਤੁਹਾਨੂੰ ਸਿਰਫ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਣੇ ਆ। ਹਾਲਾਂਕਿ ਪਿਛਲੀ ਵਾਰ ਰੇਟ ਬਾਈ ਇਹਦਾ ਤੁਸੀਂ ਛੇ ਛੇ ਸੌ ਵੀ ਵੇਚਦੇ ਰਹੇ ਹੋ।
ਇਹ ਅੱਠ ਅੱਠ ਸੌ ਰੁਪਏ 'ਚ ਸੇਲ ਹੁੰਦਾ ਸੀਗਾ, ਲਾਸਟ ਛੇ ਸੌ ਸੀ, ਪਰ ਹੁਣ ਲਾਸਟ ਰੇਟ ਆ ਗਿਆ ਪੰਜ ਸੌ। ਨਰਾਤੇ ਚੱਲਦੇ ਪਏ ਆ ਜੀ, ਦੀਵਾਲੀ ਦੀ ਇਹ ਲਾਸਟ ਆਫਰ ਹੈ, ਪੰਜ ਸੌ ਰੁਪਏ 'ਚ ਰੋਲ ਹੈ, ਤੁਸੀਂ ਕਿੰਨੇ ਮਰਜ਼ੀ ਰੋਲ ਲੈ ਸਕਦੇ ਹੋ, ਸਾਰਾ ਸਟਾਕ ਆ ਚੁੱਕਾ ਜੀ।
ਹੂੰ ਲਓ ਜੀ, ਫੈਸਟੀਵਲ ਆਫਰ ਚੱਲਣ ਡਿਆ।
ਇਹ
ਆਹ ਦੇਖੀ ਚਲੋ, ਬੇਹੱਦ ਹੀ ਬ੍ਰਾਂਡਡ ਪੀਸ ਨੇ ਸਾਰੇ, ਸਾਨੂੰ ਤੁਹਾਨੂੰ ਪ੍ਰੀਮੀਅਮ ਪੀਸ ਮਿਲਦੇ ਆ। ਜਿਹੜਾ ਡਿਜ਼ਾਈਨ ਕਹੋ, ਥ੍ਰੀ ਡੀ ਕਹੋ, ਫੋਰ ਡੀ ਕਹੋ, ਫਾਈਵ ਡੀ ਕਹੋ, ਚਮਕੀਲੇ ਕਹੋ, ਮੈਟੀ ਕਹੋ, ਤੁਹਾਨੂੰ ਸਾਰੇ ਵਾਲਪੇਪਰ ਮਿਲਣੇ ਆ। ਆਹ ਦੇਖੋ ਜੀ, ਆਹ ਬਹੁਤ ਹੀ ਪਿਆਰਾ ਪੀਸ ਆ, ਜਿਹਨੂੰ ਫੁਲਕਾਰੀ ਟਾਈਪਸ ਆ ਜਿਹੜਾ ਮਿਲਾ। ਬਾਈ ਇਹਨੂੰ ਕੀ ਕਹਿੰਦੇ ਕੁਝ?
ਇਹ ਭਾਜੀ ਸਾਰਾ ਸੱਭਿਆਸਾਚੀ ਡਿਜ਼ਾਈਨ ਹੈ।
ਸੱਭਿਆ ਸੱਚੀ ਡਿਜ਼ਾਈਨ, ਮੈਂ ਉਹੀ ਕਹਿੰਦਾ ਮੈਨੂੰ।
ਯੈਸ, ਇਹ ਸਾਰੇ ਉਹ ਡਿਜ਼ਾਈਨ ਨੇ ਜੀ, ਇਹ
ਹਾਂ, ਆਹ ਚੈੱਕ। ਅੱਛਾ, ਇਹ ਵੀ ਤੁਸੀਂ ਦੇ ਰਹੇ ਹੋ ਬਾਈ ਪੰਜ ਸੌ ਰੋਲ ਨੂੰ?
ਸਾਰੇ ਪੰਜ ਪੰਜ ਸੌ ਰੁਪਏ 'ਚ ਹੀ
ਆਹ ਚੈੱਕ ਕਰੋ ਭਾਜੀ, ਸੱਭਿਆ ਸਾਚੀ ਰੋਲ ਆ, ਇਹ ਵੀ ਤੁਹਾਨੂੰ ਪੰਜ ਸੌ ਰੁਪਏ ਡਿਜ਼ਾਈਨ 'ਚ ਮਿਲ ਜਾਣਾ। ਆਹ ਦਿਖਾ ਇੱਕ ਪੀਸ, ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਸੋ ਇਹੋ ਜਿਹੇ ਤੁਹਾਨੂੰ ਬ੍ਰਾਂਡਡ ਪੀਸ, ਪ੍ਰੀਮੀਅਮ ਪੀਸ ਸਿਰਫ ਪੰਜ ਸੌ ਰੁਪਏ ਰੋਲ 'ਚ ਮਿਲਣੇ ਆ, ਤੇ ਉਹ ਵੀ ਤੁਹਾਨੂੰ ਮਿਲਣੇ ਕਿੱਥੇ ਹੋ ਜੀ? ਮਾਇਆ ਇੰਟੀਰੀਅਰ Moga ਪਹੁੰਚਣਾ। ਸਟਾਕ ਸਾਡੇ ਕੋਲ ਭਰਮਾਰ ਪਿਆ, ਨਾਲ ਦੀ ਨਾਲ ਦੇਖੀ ਚਲੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਫੈਸਟੀਵਲ ਸੀਜ਼ਨ ਆ, ਦੀਵਾਲੀ ਤੱਕ ਵੱਡੀ ਆਫਰ ਲਾ ਰਹੇ ਜਿੰਨੀਆਂ ਲੱਗੀਆਂ ਹੋਈਆਂ ਨੇ। ਇੱਧਰ ਵੀ ਮੇਰਾ ਆਪਣਾ ਨਾਲ ਦੀ ਨਾਲ ਸਟਾਕ ਕੱਢ ਕੇ ਦਿਖਾਈ ਚੱਲ। ਆਹ ਦੇਖੋ ਜੀ, ਤੁਹਾਨੂੰ ਸਟਾਕ ਮੈਂ ਨਾਲ ਦੀ ਨਾਲ, ਜਿਹੜੀ ਤੁਸੀਂ ਚੀਜ਼ ਕਹੋ, ਜਿਹੋ ਜਿਹਾ ਡਿਜ਼ਾਈਨ ਕਹੋ, ਤੁਹਾਨੂੰ ਉਹ ਬਣਾ। ਅੱਛਾ ਭਾਜੀ, ਮੰਨ ਲਓ ਜੀ ਸਾਡੇ ਗੁਆਂਢੀਆਂ ਦੇ ਘਰੇ ਕੋਈ ਹੋਰ ਡਿਜ਼ਾਈਨ ਲੱਗਿਆ, ਸਾਨੂੰ ਨਾਮ ਨਹੀਂ ਪਤਾ, ਫੋਟੋ ਦੇਣੀ ਆ, ਬਣਾ ਕੇ ਦੇ ਦਿਓਗੇ?
ਬਣ ਕੇ ਵੀ ਆ ਜਾਊਗਾ ਵਾਲਪੇਪਰ।
ਹੂੰ
ਉਹਨੂੰ ਕਸਟਮਾਈਜ਼ ਵਾਲਪੇਪਰ ਕਹਿੰਦੇ ਆ, ਜਿੱਦਾਂ ਕਿ ਉਹ ਦੇਖੋ ਵਾਲ 'ਤੇ ਲੱਗਿਆ ਹੋਇਆ, ਹਾਈ ਡੈਫੀਨੇਸ਼ਨ ਹੈ, ਸਾਰਾ ਪ੍ਰੀਮੀਅਮ ਕੈਟਾਗਰੀ ਦਾ ਮਟੀਰੀਅਲ ਹੈ।
ਆਹ ਵਾਲਾ ਕਿਆ ਬਾਤ ਹੈ ਭਾਜੀ, ਉਹ ਚੈੱਕ ਕਰੋ ਭਾਈ। ਆਹ ਦੇਖੋ ਜੀ, ਇਹ ਕਸਟਮਾਈਜ਼ ਵਾਲਪੇਪਰ ਹੈ, ਤੁਸੀਂ ਆਪਣੇ ਅਕੋਰਡਿੰਗਲੀ ਇਹਨੂੰ ਬਣਵਾ ਸਕਦੇ ਹੋ। ਆ ਜਿਵੇਂ ਮੋਰ ਖੜੇ ਆ, ਪਿੱਛੇ ਮਹਿਲ ਬਣਿਆ ਹੋਇਆ।
ਆਹ ਸਾਰਾ ਪਿਓਰ ਦਾ ਵਰਕ ਹੋਇਆ ਹੋਇਆ ਜੀ ਇਹਦੇ ਵਿੱਚ,
ਕਿਆ ਬਾਤ ਹੈ ਭਾਜੀ। ਅੱਛਾ, ਵਰਕ ਬੜਾ ਪਿਆਰਾ ਹੈ ਭਾਈ।
ਇਹ ਸਾਰਾ ਵਰਕ ਰੋਜ਼ ਗੋਲਡ ਦਾ ਹੋਇਆ ਹੋਇਆ ਜੀ।
ਹਾਂ, ਵਰਕ ਆ। ਇਹ ਡਰਾਇੰਗ ਰੂਮ ਦੇ ਵਿੱਚ ਜਿਵੇਂ ਅਸੀਂ ਕਿ ਦੇਖਦੇ ਹਾਂ ਨਾ ਕਿ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਵਾਲਪੇਪਰ ਬਹੁਤ ਸੋਹਣੇ ਸੋਹਣੇ ਬਣੇ ਹੁੰਦੇ ਆ, ਲੱਗੇ ਹੁੰਦੇ ਆ। ਆਹ ਦੇਖੋ, ਇਹ ਵਾਲੇ ਵਾਲਪੇਪਰ ਆ, ਤੇ ਇਹ ਤੁਸੀਂ ਇਹੋ ਜਿਹੇ ਆਪਣੇ ਤਰੀਕੇ ਨਾਲ ਕਸਟਮਾਈਜ਼ ਕਰਵਾ ਸਕਦੇ ਆ, ਜਿਹੋ ਜਿਹਾ ਡਿਜ਼ਾਈਨ ਤੁਸੀਂ ਚਾਹੋ। ਮੋਰ ਰਖਾਣਾ, ਮੋਰ ਰਖਾ ਲਿਓ, ਆਪਣੇ ਘਰ ਦੀ ਥੀਮ ਅਕੋਰਡਿੰਗਲੀ, ਕਲਰ ਅਕੋਰਡਿੰਗਲੀ, ਜਿਹੋ ਜਿਹਾ ਤੁਸੀਂ ਕਰਾਉਣਾ ਉਹ ਕਰਵਾ ਸਕਦੇ ਹੋ। ਆਹ ਹਾਲੀਵੁੱਡ ਸਟਾਈਲ ਵਾਲਪੇਪਰ ਆ, ਦੇਖ ਲਓ, ਉੱਪਰ ਤੋਂ ਥੱਲੇ ਤੱਕ ਝਾਤੀ ਮਾਰ ਲਿਓ। ਤੇ ਜੇਕਰ ਤੁਸੀਂ ਬਾਜ਼ਾਰ 'ਚ ਲੈਣ ਜਾਂਦੇ, ਤੁਹਾਨੂੰ ਇਹੀ ਵਾਲਾ ਵਾਲਪੇਪਰ ਦੋ ਹਜ਼ਾਰ ਨੂੰ, ਪੱਚੀ ਸੌ ਨੂੰ ਵੇਚਣਗੇ, ਲੇਕਿਨ ਮਾਇਆ ਇੰਟੀਰੀਅਰ ਦਾ ਵੱਡਾ ਆਫਰ ਕਿ ਤੁਹਾਨੂੰ ਇਹ ਰੋਲ ਜਿਹੜਾ ਪੰਜ ਸੌ ਤੋਂ ਸ਼ੁਰੂ ਕਰ ਦਾਂਗੇ, ਪੰਜ ਸੌ ਤੋਂ ਇਹ ਹਾਲੀਵੁੱਡ ਵਾਲੇ ਵਾਲਪੇਪਰ ਆ। ਮੈਂ ਤੁਹਾਨੂੰ ਇੱਕ ਹੋਰ ਦਿਖਾਉਣਾ ਬਾਈ ਜੀ, ਆਹ ਚੈੱਕ ਕਰਾ ਮੇਰਾ ਭਰਾ ਪੀਸ, ਆਹ ਪੀਸ ਦੇਖੋ ਜੀ। ਪੀਸ ਇਹ ਦੇਖ ਕੇ ਤੁਸੀਂ ਆਪ ਕਹੋਗੇ ਭਾਈ ਪੰਜ ਸੌ ਚ ਕੌਣ ਵੇਚੂਗਾ। ਤੁਹਾਨੂੰ ਰੇਟ ਦੇ ਰਿਹਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਡੀ ਆਫਰ ਲੱਗੀ ਆ, ਫੈਸਟਿਵ ਆਫਰ, ਕਿ ਪੰਜ ਸੌ ਦੇ ਵਿੱਚ ਤੁਹਾਨੂੰ ਇਹ ਵਾਲਪੇਪਰ ਦੇਣ ਲੱਗਿਆ ਬਾਈ। ਆਹ ਡਿਜ਼ਾਈਨ ਦਿਖਾਈ ਮੇਰਾ ਵੀਰ ਇੱਕ ਵਾਰੀ, ਆਹ ਦੇਖੋ। ਤੁਸੀਂ ਆਪਣੇ ਸਟੂਡੀਓ ਬਣਾਉਣੇ ਆ, ਤੁਸੀਂ ਆਪਣੇ ਡਰਾਇੰਗ ਰੂਮ ਦੇ ਵਿੱਚ ਇੱਕ ਵੱਖਰਾ ਸੈਕਸ਼ਨ ਬਣਾਉਣਾ, ਇਹੋ ਜਿਹੇ ਵਾਲਪੇਪਰ, ਯਾਨੀ ਕਿ ਤੁਹਾਨੂੰ ਬਿਲਕੁਲ ਬ੍ਰਾਂਡਡ ਪੀਸ ਆ, ਪ੍ਰੀਮੀਅਮ ਪੀਸ ਜਿਹੜੇ ਤੁਹਾਨੂੰ ਦੇ ਰਹੇ ਆ ਸਿਰਫ ਪੰਜ ਸੌ ਰੁਪਏ ਦੇ ਵਿੱਚ। ਉਹਦਾ ਵੀ ਵੱਡੀ ਆਫਰ ਲੱਗੀ ਹੋਈ ਹੈ। ਜਿੰਨੇ ਲੋਕ ਨਾਲ ਜੁੜੇ ਨੇ, ਵੀਡੀਓ ਸ਼ੇਅਰ ਕਰੀ ਚੱਲਿਓ। ਤੁਹਾਨੂੰ ਨਾਲ ਦੀ ਨਾਲ ਮੈਂ ਪੀਸ ਦਿਖਾਈ ਜਾਂਦਾ। ਇਹਨੂੰ ਕਹਿੰਦੇ ਥ੍ਰੀ ਡੀ, ਇਹ ਥ੍ਰੀ ਡੀ ਵਾਲਪੇਪਰ ਆ ਗਿਆ ਭਾਜੀ।
ਥ੍ਰੀ ਥ੍ਰੀ ਡੀ ਥ੍ਰੀ ਡੀ ਭਾਜੀ, ਥ੍ਰੀ ਡੀ ਵਾਲਪੇਪਰ ਹੈ ਜੀ।
ਆਹ ਥ੍ਰੀ ਡੀ ਵਾਲਪੇਪਰ ਹੈ, ਇਹ ਥ੍ਰੀ ਡੀ ਵਾਲਪੇਪਰ ਹੈ। ਇਹਦਾ ਵੀ ਬਾਜ਼ਾਰ ਤੁਹਾਨੂੰ ਘੱਟੋ ਘੱਟ ਬਾਈ ਦੋ ਹਜ਼ਾਰ,
ਇਹਦਾ ਵੀ ਰੇਟ ਪੰਜ ਸੌ, ਹਾਂ, ਬਾਜ਼ਾਰ 'ਚ ਦੋ ਹਜ਼ਾਰ ਦਾ ਰੇਟ ਹੈ ਜੀ, ਦੋ ਹਜ਼ਾਰ ਦਾ ਰੇਟ ਹੈ ਜੀ,
ਬਾਜ਼ਾਰ 'ਚ ਦੋ ਹਜ਼ਾਰ ਦਾ ਰੇਟ ਆ। ਬਾਜ਼ਾਰ 'ਚ ਤੁਹਾਨੂੰ ਇਹਦਾ ਵੀ ਦੋ ਹਜ਼ਾਰ ਦਾ ਰੇਟ ਮਿਲਣਾ। ਥ੍ਰੀ ਡੀ ਵਾਲਪੇਪਰ ਜਿਹਨੂੰ ਕਹਿੰਦੇ ਆਪਾਂ, ਤੁਹਾਨੂੰ ਇਹ ਵੀ ਜਿਹੜਾ ਸਿਰਫ ਪੰਜ ਸੌ ਦਾ ਰੇਟ ਦੇਣਾ ਆਪਾਂ ਪੰਜ ਸੌ ਰੁਪਏ।
ਪੰਜ ਸੌ 'ਚ।
ਇੱਕ ਮੈਂ ਤੁਹਾਨੂੰ ਇੱਥੇ ਦਿਖਾਉਣਾ, ਇੱਥੇ ਮੈਨੂੰ ਦਿਖਿਆ ਸੀਗਾ, ਆਹ ਸਟਾਈਲ ਚੈੱਕ ਕਰੀ ਭਾਜੀ। ਪੁਸ਼ਪਾ ਕੋ ਫਲਾਵਰ ਸਮਝੇ ਹੈ ਕਿਆ ਭਾਈ?
ਫਲਾਵਰ
ਪ੍ਰੀਮੀਅਮ ਵਾਲਪੇਪਰ ਆ, ਜਦੋਂ ਹੱਥ ਲਾਉਂਗੇ ਨਾ ਤੁਹਾਨੂੰ ਪਤਾ ਲੱਗੂਗਾ ਕਿ ਹਾਂ, ਮਤਲਬ ਹੈਵੀ ਵਾਲਪੇਪਰ, ਕੋਈ ਹਲਕਾ ਪੀਸ ਨਹੀਂ ਹੈਗਾ ਇਹ, ਹਲਕਾ ਪੀਸ ਕੋਈ ਨਹੀਂ ਆ, ਪੂਰੀ ਪ੍ਰੋਪਰ ਕਢਾਈ ਹੋਈ ਆ, ਹਲਕਾ ਪੀਸ ਕੋਈ ਨਹੀਂ ਆ, ਪ੍ਰੀਮੀਅਮ ਪੀਸ ਤੁਹਾਨੂੰ ਦੇ ਰਹੇ ਆ।
ਵੀਡੀਓ ਆ ਪਤਾ ਲੱਗਦਾ ਜੀ ਥ੍ਰੀ। ਆਹ ਦੇਖੋ ਤੇ ਹੈਵੀ ਵਾਲਪੇਪਰ ਬਿਲਕੁਲ ਜੀ, ਹਲਕਾ ਪੀਸ ਨਹੀਂ ਗਾ ਜੀ।
ਹੱਥ ਲਾ ਕੇ ਤੁਹਾਨੂੰ ਆਪ ਫੀਲ ਹੋਣਾ। ਇੱਕ ਵਾਰ ਤੁਸੀਂ ਆਉਣਾ ਕਿੱਥੇ ਆ? ਮੋਗੇ ਪਹੁੰਚਣਾ ਜੀ, ਮਾਇਆ ਇੰਟੀਰੀਅਰ, ਜਿੱਥੇ ਤੁਹਾਨੂੰ ਆ ਵਧੀਆ ਵਧੀਆ ਪ੍ਰੀਮੀਅਮ ਵਾਲਪੇਪਰ ਜਿਹੜੇ ਆ ਸਿਰਫ ਸਿਰਫ ਤੁਹਾਨੂੰ ਦੇ ਦਾਂਗੇ ਪੰਜ ਸੌ ਰੁਪਏ ਚ ਪੂਰਾ ਰੋਲ ਆ। ਚੱਕ ਮੇਰਾ ਭਰਾ, ਆਹ ਪੀਸ ਚੈੱਕ ਕਰਾਓ। ਡਰਾਇੰਗ ਰੂਮ ਚ ਲਾ ਲਓ, ਬੈੱਡਰੂਮ ਚ ਲਾ ਲਓ, ਕਿਚਨ ਚ ਲਾ ਲਓ, ਲੋਬੀ ਚ ਲਾ ਲਓ, ਇਹੀ ਪ੍ਰੀਮੀਅਮ ਪ੍ਰੀਮੀਅਮ ਡਿਜ਼ਾਈਨ ਤੁਹਾਨੂੰ ਸਿਰਫ ਪੰਜ ਸੌ ਰੁਪਏ ਚ ਰੋਲ ਚ ਦੇ ਦਾਂਗੇ, ਪੰਜ ਸੌ ਰੁਪਏ ਚ। ਲਓ ਜੀ, ਸਟਾਕ ਦੀ ਸਾਡੇ ਕੋਲ ਹੁਣ ਪੂਰੀ ਕਮੀ ਬਿਲਕੁਲ ਨਹੀਂ ਹੈ, ਕਿਉਂਕਿ ਅਸੀਂ ਆ ਗਏ ਗੋਦਾਮ ਦੇ ਵਿੱਚ। ਇੱਧਰ ਤੁਹਾਨੂੰ ਦਿਖਾ ਰਿਹਾ, ਆਹ ਵਾਲਪੇਪਰ ਚੈੱਕ ਕਰਿਓ। ਹੁਣ ਇਹ ਪ੍ਰੀਮੀਅਮ ਵਾਲਪੇਪਰ ਦੇ ਨਾਲ ਨਾਲ, ਯਾਨੀ ਕਿ ਕੋਈ ਇੱਕ ਨਹੀਂ ਦੋ ਨਹੀਂ, ਜਿੰਨਾ ਕੋ ਟਰੱਕ ਭਰ ਕੇ ਮਾਲ ਆਈ, ਉਹ ਦਿਖਾ ਦੇ ਮੇਰਾ ਭਰਾ ਥੱਲੇ ਇੱਕ ਵਾਰੀ ਸਾਰਾ। ਇਹ ਸਾਡੇ ਕੋਲ ਜਿੰਨਾ ਸਟਾਕ ਪਿਆ ਸਾਰਾ ਤੁਹਾਡੇ ਲਈ ਆ। ਹੁਣ ਫੈਸਟਿਵ ਸੀਜ਼ਨ ਭਰ ਭਰ ਕੇ ਤੁਹਾਨੂੰ ਰੇਟ ਦੇਣੇ ਆ। ਭਾਜੀ, ਆਹ ਜਿਹੜੇ ਪ੍ਰੀਮੀਅਮ ਤੁਸੀਂ ਦਿਖਾ ਰਹੇ ਹੋ ਮੈਨੂੰ ਵਾਲਪੇਪਰ, ਜਿਹੜੇ ਵੱਡੀਆਂ ਵੱਡੀਆਂ ਹਵੇਲੀਆਂ 'ਚ ਲੱਗੇ ਹੁੰਦੇ ਆ, ਇਹਨਾਂ ਦੇ ਰੇਟ ਤੁਸੀਂ ਕੀ ਦੇ ਰਹੇ ਹੋਗੇ ਸਾਨੂੰ?
ਇਹ ਭਾਜੀ ਜਿਵੇਂ ਆ ਸਾਰਾ ਪ੍ਰੀਮੀਅਮ ਕੈਟਾਗਰੀ 'ਚ ਹੰਡਰਡ ਪਰਸੈਂਟ ਸ਼ਿਮਰ ਦਾ ਮਾਲ ਹੈ ਸਾਰਾ ਇਹ।
ਸ਼ਿਮਰ ਦਾ ਮਾਲ ਆ ਹੰਡਰਡ ਪਰਸੈਂਟ।
ਹੰਡਰਡ ਪਰਸੈਂਟ ਸ਼ਿਮਰ ਦਾ ਮਾਲ ਹੈ, ਤਿੰਨ ਤਿੰਨ ਹਜ਼ਾਰ ਦੇ ਰੋਲ ਹੈ।
ਹਾਂ, ਇਹ ਹਜ਼ਾਰ ਹਜ਼ਾਰ ਦੇ ਦੇ ਦੋਗੇ।
ਹੁਣ ਫੈਸਟੀਵਲ 'ਤੇ ਹਜ਼ਾਰ ਹਜ਼ਾਰ ਰੁਪਏ ਦੇ ਰੋਲ ਦੇਵਾਂਗੇ। ਨਾਲੇ ਇੱਕ ਇੱਕ ਨਹੀਂ ਗਾ, ਭਲਾ ਇਹਦੇ ਨਾਲ ਦਾ ਦਸ ਦਸ ਹਜ਼ਾਰ ਰੋਲ ਲੈ ਲਓ, ਇੰਨੀ ਸਟਾਕ ਪਿਆ ਆਪਣੇ ਕੋਲ, ਬਹੁਤ ਪਿਆ, ਬਹੁਤ ਪਿਆ।
ਸਟਾਕ ਪਿਆ ਨਾ ਆਪਣੇ ਕੋਲ ਪੂਰਾ, ਕਿਉਂਕਿ ਇਸ ਵਾਰ ਲੋਕਾਂ ਨੇ ਜਿੰਨੀ ਧੱਕ ਪਾਈ ਹੋਈ ਆ। ਸੋ ਰੇਟ ਸੁਣ ਲਓ ਜੀ, ਤੁਹਾਨੂੰ ਇਹ ਬਾਜ਼ਾਰ ਦੇ ਵਿੱਚ ਜਿਹੜਾ ਪੰਜ ਪੰਜ ਹਜ਼ਾਰ ਦਾ ਰੋਲ ਤੁਹਾਨੂੰ ਸਿਰਫ ਹਜ਼ਾਰ ਹਜ਼ਾਰ ਚ ਬਾਈ ਹੋਣੇ ਕਿਹੜੇ ਦੇ ਦਿਆਂਗੇ। ਆਹ ਦਿਖਾ ਰਹੇ ਮੇਰਾ ਭਰਾ, ਜਿੰਨੇ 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 ਵੀ ਰੋਲ ਕੋ ਜਿਹੜਾ ਕੋ ਤੁਸੀਂ ਉਹ ਰੋਲ ਦੇਖ ਸਕਦੇ ਹੋ। ਦਿਖਾ ਰਹੇ ਮੇਰਾ ਭਰਾ, ਤੁਸੀਂ ਕੱਲਾ ਕੱਲਾ ਪੀਸ ਦੇਖਣਾ ਵਾ ਤੇ ਉਹਦੇ ਉੱਤੇ ਕੀਤੇ। ਆਹ ਚੈੱਕ ਕਰੋ ਜੀ, ਮੋਰ ਖੰਭ, ਬਹੁਤ ਪਿਆਰਾ ਪੀਸ ਆ, ਬਲੈਕ ਕਲਰ ਦਾ ਵਾਲਪੇਪਰ ਆ। ਤੁਸੀਂ ਡਰਾਇੰਗ ਰੂਮ ਚਲਾ ਲਓ, ਵਾਲਪੇਪਰ ਲੈ ਲਓ, ਮੰਦਰ ਚ ਲਾ ਲਿਓ, ਲੇਕਿਨ ਇਹ ਪਿਆਰਾ ਪੀਸ ਤੁਹਾਨੂੰ ਹਜ਼ਾਰ ਰੁਪਏ ਦਾ ਰੋਲ ਦੇ ਦਿਆਂਗੇ। ਮੋਰ ਖੰਭੀ ਰੋਲ ਆ, ਕਾਲਾ ਰੰਗ ਨਾਲ ਆ ਤੇ ਉਹਦੇ ਨਾਲ ਨਾਲ ਸਟਾਕ ਦੀ ਪੂਰੀ ਭਰਮਾਰ ਆ। ਜਿੰਨੇ ਕਹੋ ਤੁਸੀਂ ਉਹਨੇ ਦੇ ਦਾਂਗੇ। ਸਟਾਕ ਬਾਈ ਹੁਣ ਕਹਿੰਦਾ ਸਾਡੇ ਕੋਲ ਵਾਧੂ ਪਿਆ ਜੀ ਭਾਈ, ਇੱਕ ਲਓ, ਦੋ ਲਓ, ਦਸ ਲਓ, ਪੰਦਰਾਂ ਲਓ, ਵੀਹ ਲਓ ਤੁਸੀਂ। ਇੱਧਰ ਦਿਖਾ ਮੇਰਾ ਭਰਾ, ਇਹ ਆ ਗਏ ਹੁਣ ਤੁਹਾਨੂੰ ਬੜੇ ਇਹ ਡੀਸੈਂਟ ਜਿਹੜੇ ਕਲਰ ਹੁੰਦੇ ਨਾ ਵਾਈਟ ਦੇ ਵਿੱਚ ਬਹੁਤ ਸਾਰੇ ਵਾਈਟ ਗ੍ਰੇ ਕਲਰ ਜ਼ਿਆਦਾਤਰ ਇਹੀ ਚੋਇਸ ਆਉਂਦੇ। ਭਾਜੀ, ਇਹਨਾਂ ਦੇ ਰੇਟ ਇਹੀ ਜਿਹੜੀ ਆਹ ਆ ਆ ਵਾਈਟ ਕੇ ਮਾਰਬਲ ਸ਼ੇਡ,
ਭਾਜੀ ਸਾਰਿਆਂ ਦਾ ਸਾਰਿਆਂ ਦਾ ਸੇਮ ਪ੍ਰਾਈਸ ਹੈ ਜੀ। ਇਹ ਜਿੰਨੀ ਵੀ ਕੈਟਾਗਰੀ ਲੱਗੀ ਹੈ, ਅਸੀਂ ਸਾਰਿਆਂ ਨੂੰ ਇਕੁਅਲ ਕਰਤਾ ਹੁਣ, ਕਿਉਂਕਿ ਇਹਦੇ ਵਿੱਚ ਜਿਹੜੀ ਕੈਟਾਗਰੀ ਹੈਗੀ ਆ ਸਾਡੇ ਕੋਲੇ ਬਹੁਤ ਸਟਾਕ ਪਿਆ ਇਹਦਾ ਵੀ।
ਇਹਦਾ ਵੀ
ਹਾਂ, ਇਹ ਪੰਦਰਾਂ ਸੌ ਰੁਪਏ ਦਾ ਰੋਲ ਅਸੀਂ ਸੇਲ ਕਰਦੇ ਸੀਗੇ, ਪਰ ਹੁਣ ਸਾਰਾ ਹਜ਼ਾਰ ਹਜ਼ਾਰ ਰੁਪਏ ਦਾ, ਜਿਹੜਾ ਮਰਜ਼ੀ ਲੈ ਲਓ ਜੀ।
ਠੀਕ ਹੈ। ਲਓ ਜੀ, ਪੰਦਰਾਂ ਸੌ ਚ ਕਹਿੰਦੇ ਸੀ ਪਹਿਲਾਂ ਸੇਲ ਕਰਦੇ ਸੀਗੇ, ਹੁਣ ਆਹੀ ਰੋਲ ਤੁਹਾਨੂੰ ਹਜ਼ਾਰ ਹਜ਼ਾਰ ਚ ਦੇ ਦੇਣਾ। ਤੁਸੀਂ ਤੁਸੀਂ ਕੁਆਲਿਟੀ ਦੇ ਨਾਲ ਨਾਲ ਪੂਰੇ ਰੰਗ ਦੀ ਦੇਖ ਲਓ, ਵੈਰਾਈਟੀ ਤੁਹਾਨੂੰ ਵੱਖਰੀ ਵੱਖਰੀ ਮਿਲ ਜਾਣੀ ਹੈ। ਕਲਰ ਦੇ ਵਿੱਚ ਜਿਹੜੀ ਵੈਰਾਈਟੀ ਕੋ ਤੁਹਾਨੂੰ ਦੇ ਦੇਣੀ ਆ। ਆਹ ਦੇਖੋ, ਆਹ ਮਾਰਬਲ ਪੀਸ, ਸੋਹਣੇ ਟੋਟੇ ਕਬੂਤਰ, ਚੀਨੇ ਕਬੂਤਰ ਪੀਸ ਜਿਹਨੂੰ ਅਸੀਂ ਕਹਿੰਦੇ ਆ। ਇਹ ਪਰ ਰੁਕ ਮੇਰਾ ਭਰਾ, ਆਹ ਪੀਸ ਦਿਖਾਉਣਾ, ਇੱਧਰ ਲਿਆ ਜਰਾ। ਆਹ ਪੀਸ ਚੈੱਕ ਕਰੋ ਜੀ ਤੁਸੀਂ। ਆਹ ਪੀ ਆਹ ਹਾ ਬਹੁਤ ਹੀ ਡੀਸੈਂਟ ਪੀਸ ਆ, ਐਂਡ ਡੀਸੈਂਟ ਪੀਸ ਦੇ ਨਾਲ ਨਾਲ ਤੁਹਾਨੂੰ ਰੇਟ ਵੀ ਬਹੁਤ ਡੀਸੈਂਟ ਦੇ ਰਹੇ ਆ। ਹਜ਼ਾਰ ਰੁਪਏ ਨੂੰ ਰੋਲ ਮਿਲਣਾ, ਬਾਜ਼ਾਰ ਚੋਂ ਪੰਜ ਹਜ਼ਾਰ ਛੇ ਹਜ਼ਾਰ ਇਸ ਰੋਲ ਦਾ ਰੇਟ ਬਣਦਾ, ਲੇਕਿਨ ਮਾਇਆ ਇੰਟੀਰੀਅਰ Moga ਤੁਹਾਨੂੰ ਬਿਲਕੁਲ ਇੱਕ ਰੇਟ ਦੇ ਰਿਹਾ ਕਿ ਤੁਸੀਂ ਲੈ ਜਾਓ ਹਜ਼ਾਰ ਰੁਪਏ ਦੇ ਵਿੱਚ। ਬਹੁਤ ਪੀਸ ਸੋਹਣਾ ਪੀਸ, ਡੀਸੈਂਟ ਪੀਸ। ਤੇ ਹੁਣ ਇਸ ਡੀਸੈਂਟ ਪੀਸ ਦੇ ਉੱਪਰ ਕਿਹੜਾ ਆਫਰ ਲਾਇਆ ਹੋਇਆ? ਇੱਧਰ ਮੈਂ ਇੱਕ ਇੱਕ ਵੀਰ ਦੇ ਹੱਥ ਫੜਿਆ ਹੋਇਆ ਆ ਵੀ ਦਿਖਾ, ਗੋਲਡਨ ਸ਼ੇਡ ਦੇ ਵਿੱਚ ਇੱਕ ਆਹ ਗੋਲਡਨ ਸ਼ੇਡ 'ਚ, ਇੱਕ ਆਹ ਗੋਲਡਨ ਸ਼ੇਡ 'ਚ, ਪੂਰਾ ਦਿਖਾਈ। ਹੁਣ ਰੇਟ ਮੈਂ ਤੁਹਾਨੂੰ ਪੁੱਛੂੰਗਾ ਬਾਈ ਨੂੰ ਕਿ ਹੁਣ ਸਾਨੂੰ ਇਹ ਜਿਹੜੇ ਪੀਸ ਨੇ, ਇਹ ਆਫਰ 'ਚ ਆਪਾਂ ਨੂੰ ਕਿੰਨੇ ਦਾ ਪੈਣਾ। ਹਾਲਾਂਕਿ ਸਟਾਕ ਜਿਹੜੇ ਸਾਡੇ ਕੋਲ ਪੂਰਾ ਪਿਆ ਹੋਇਆ, ਸਟਾਕ ਪੂਰਾ ਇਹਨੂੰ ਭਰਿਆ ਹੋਇਆ, ਇੱਕ ਨਹੀਂ, ਦੋ ਨਹੀਂ, ਦਸ ਨਹੀਂ, ਮੈਂ ਪਹਿਲਾਂ ਕਹਿਣ ਡਿਆ ਕਿ ਪੂਰਾ ਟਰੱਕ ਭਰ ਕੇ ਲੈ ਜਾਓ। ਹੁਣ ਇਹਨਾਂ ਦੇ ਉੱਪਰ ਭਾਜੀ ਰੇਟ ਦਿਓ ਮੈਨੂੰ, ਰੇਟ ਕੀ ਦਿਓਗੇ ਆਫਰ?
ਇਹਦਾ ਇਹ ਹੈ ਜੀ, ਸਾਰਾ ਸਟਾਕ ਸਾਡਾ ਬੁੱਕ ਦਾ, ਬੁੱਕ ਵੀ ਇਹਦੀ ਨਾਲ ਹੀ ਹੈ ਸਾਡੇ ਕੋਲੇ, ਤੁਸੀਂ ਬੁੱਕ 'ਚੋਂ ਪਸੰਦ ਕਰਕੇ ਲੈ ਸਕਦੇ ਹੋ।
ਠੀਕ ਹੈ।
ਅਸੀਂ ਬੁੱਕ ਨੂੰ ਵੀਡੀਓ 'ਚ ਨਹੀਂ ਦਿਖਾ ਸਕਦੇ ਕਿਉਂਕਿ ਬਹੁਤ ਦੁਕਾਨਦਾਰਾਂ ਨੇ ਮਾਲ ਲਿਆ ਵਾ ਸਾਤੋਂ।
ਜੀ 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 ਜੀ
ਤੁਸੀਂ ਸਾਤੋਂ ਇਹ ਕੋਈ ਵੀ ਰੋਲ ਲੈਂਦੇ ਹੋ, ਇਹਦੇ ਵਿੱਚੋਂ ਬਾਰਾਂ ਸੌ ਰੁਪਏ ਦਾ ਰੋਲ ਪੈਣਾ, ਤਿੰਨ ਹਜ਼ਾਰ ਰੁਪਏ ਦਾ ਮਾਲ ਹੈ ਸਾਰਾ ਇਹ।
ਇਹ ਤਿੰਨ ਹਜ਼ਾਰ ਦਾ ਬਾਜ਼ਾਰ 'ਚ
ਅੱਜ ਵੀ ਤਿੰਨ ਹਜ਼ਾਰ ਦਾ, ਬਾਜ਼ਾਰ 'ਚ ਵੀ ਤਿੰਨ ਹਜ਼ਾਰ ਦਾ ਹੀ ਮਿਲਣਾ। ਜਿਹੜਾ ਮਰਜ਼ੀ ਸਟਾਕ ਲੈ ਲਓ, ਸਾਰਾ ਮਾਲ ਆਪਣੇ ਕੋਲੇ ਹਾਜ਼ਰ ਹੈ।
ਭਾਈ ਕਹਿੰਦੇ ਬਾਜ਼ਾਰ 'ਚ ਤੁਸੀਂ ਹੁਣ ਵੀ ਜੇ ਇਹ ਵਾਲੇ ਵਾਲਪੇਪਰ ਲੈਣ ਜਾਂਦੇ ਹੋ, ਤੁਹਾਨੂੰ ਤਿੰਨ ਹਜ਼ਾਰ ਤੋਂ ਘੱਟ ਕੋਈ ਵਾਲਪੇਪਰ ਦੇਣ ਲੱਗਾ ਆਹ ਵਾਲਾ। ਤੇ ਸਾਡੇ ਕੋਲੋਂ ਭਾਈ ਰੇਟ ਇੱਕ ਵਾਰ ਫੇਰ ਦੱਸ ਦਿਓ, ਸਾਡੇ ਕੋਲ ਕਿੰਨੇ ਦਾ ਮਿਲ ਜੂ ਇਹ?
ਬਾਰਾਂ ਸੌ ਰੁਪਏ ਦਾ ਜੀ, ਜਿਹੜਾ ਮਰਜ਼ੀ ਲੈ ਲਓ, ਸਟਾਕ ਦੀ ਕੋਈ ਕਮੀ ਨਹੀਂ ਹੈਗੀ ਜੀ।
ਬਾਰਾਂ ਸੌ ਦਾ। ਮੈਂ ਤੁਹਾਨੂੰ ਸਟਾਕ ਦਿਖਾਉਣ ਲੱਗਾ ਭਾਈ, ਸਟਾਕ ਦੀ ਸਾਡੇ ਕੋਲ ਕੋਈ ਕਮੀ ਨਹੀਂ, ਜਿੰਨਾ ਸਟਾਕ ਆ ਤੁਹਾਨੂੰ ਉਨਾ ਸਟਾਕ ਦੇ ਦੇਣਾ। ਆਹ ਦਿਖਾ ਰਹੇ ਮੇਰਾ ਭਰਾ, ਪੂਰਾ ਮਾਲ ਦਾ ਮਾਲ ਭਰਿਆ, ਟਰੱਕ ਦੇ ਟਰੱਕ ਭਰੇ ਹੋਏ ਆ, ਇੱਕ ਦਾ ਨਹੀਂ, ਦਸ ਨਹੀਂ, ਜਿੰਨੇ ਮਰਜ਼ੀ ਲੈ ਜਾਓ, ਸਟਾਕ ਸਾਡੇ ਕੋਲ ਪੂਰੇ ਭਰੇ ਹੋਏ ਆ। ਸੋ ਵੱਡੀ ਆਫਰ ਲੱਗੀ ਹੋਈ ਆ, ਦੀਵਾਲੀ ਦੀਆਂ ਆਫਰਾਂ ਨੇ, ਜਿੱਥੇ ਤੁਸੀਂ ਬਾਜ਼ਾਰਾਂ ਦੇ ਵਿੱਚੋਂ ਮਹਿੰਗੇ ਮਹਿੰਗੇ ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਦੇ ਵਾਲਪੇਪਰ ਲੈਂਦੇ ਆ, ਤੁਹਾਨੂੰ ਸਿਰਫ ਆਹ ਦੇ ਦੇਣਾ ਬਾਰਾਂ ਸੌ ਦੇ ਵਿੱਚ। ਆਹ ਰੋਲ ਮਿਲ ਜਾਣਾ, ਗੋਲਡਨ ਕਲਰ ਲੈ ਲਓ, ਬਲੂ ਲੈ ਲਓ, ਗ੍ਰੇ ਲੈ ਲਓ। ਆਪਣੇ ਘਰ ਨੂੰ ਵੱਡੇ ਵੱਡੇ ਹੋਟਲਾਂ ਵਰਗਾ ਬਣਾਉਣਾ, ਤੁਸੀਂ ਆਉਣਾ ਕਿੱਥੇ? ਮਾਇਆ ਇੰਟੀਰੀਅਰ। ਸੋ ਇਹੋ ਜਿਹੇ ਸੋਹਣੇ ਸੋਹਣੇ ਵਾਲਪੇਪਰ, ਇਹੋ ਜਿਹੇ ਵਧੀਆ ਬ੍ਰਾਂਡਡ, ਉਹ ਵੀ ਯੂਨੀਕ ਪੀਸ ਜਿਹੜੇ ਤੁਹਾਨੂੰ ਬਾਜ਼ਾਰ 'ਚ ਹਾਲੇ ਵੀ ਮਿਲਣਗੇ ਤਿੰਨ ਹਜ਼ਾਰ ਚਾਰ ਹਜ਼ਾਰ ਦੇ, ਸਾਡੇ ਕੋਲੋਂ ਆ ਕੇ ਲੈ ਜਾਓ ਬਾਰਾਂ ਸੌ 'ਚ। ਫੈਸਟੀਵਲ ਆਫਰ ਦੇ ਵਿੱਚ ਵੀ ਤੁਹਾਨੂੰ ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ ਦਾ ਪੀਸ ਮਿਲੂਗਾ, ਲੇਕਿਨ ਸਾਡੇ ਕੋਲ ਤੁਸੀਂ ਸਿਰਫ ਬਾਰਾਂ ਸੌ 'ਚ ਲੈ ਕੇ ਆਣਾ। ਆਹ ਸਿਲਵਰ ਕੋਟਡ ਜਿਹੜਾ ਤੁਹਾਨੂੰ ਵਾਲਪੇਪਰ ਦਿਖਾ ਰਿਹਾ। ਅੱਛਾ ਬਾਈ, ਕਈਆਂ ਨੂੰ, ਬਹੁਤ ਲੋਕਾਂ ਨੂੰ ਸ਼ੌਕ ਹੁੰਦਾ ਕਿ ਅਸੀਂ ਵਾਈਟ ਨੂੰ ਜ਼ਿਆਦਾ ਪ੍ਰੈਫਰ ਕਰਦੇ ਹਾਂ, ਤੇ ਵਾਈਟ ਵਾਲਪੇਪਰ, ਵਾਈਟ ਮੈਨੂੰ ਦਿਖਾ ਦਿਓ ਕੋਈ ਵੈਰਾਈਟੀ ਆਪਣੇ ਕੋਲ ਵਧੀਆ ਵੱਖਰਾ ਹੀ ਕਰਤਾ।
ਹਾਂਜੀ, ਵਾਈਟ ਦਾ ਤਾਂ ਆਪਣਾ ਸੈਕਸ਼ਨ ਹੀ ਅਲੱਗ ਹੈ ਜੀ, ਵੱਖਰਾ ਹੀ ਸੈਕਸ਼ਨ ਹੈ ਵਾਈਟ ਦਾ।
ਲਓ ਜੀ, ਤੁਹਾਨੂੰ ਹੁਣ ਵਾਈਟ 'ਚ ਮੈਂ ਦਿਖਾਉਣ ਲੱਗਾ ਸੈਕਸ਼ਨ ਵੱਖਰਾ, ਆ ਜਾਓ। ਵਾਈਟ ਦਾ ਬਾਈ ਹੁਣਾਂ ਨੇ ਸੈਕਸ਼ਨ ਹੀ ਵੱਖਰਾ ਕਰਤਾ ਕਿ ਜਿੰਨੇ ਲੋਕ ਕਹਿੰਦੇ ਕਿ ਅਸੀਂ ਵਾਈਟ 'ਚ ਵਾਲਪੇਪਰ, ਵਾਈਟ ਨੂੰ ਪ੍ਰੈਫਰ ਜ਼ਿਆਦਾ ਕਰਦੇ ਆ। ਤੁਹਾਨੂੰ ਵਾਈਟ ਮੈਂ ਦਿਖਾਉਣਾ, ਵਾਈਟ ਦੇ ਵਿੱਚ ਕੁਆਲਿਟੀ ਸਾਡੇ ਕੋਲ ਬਹੁਤ ਆਣੀ। ਆਹ ਚੈੱਕ ਕਰਿਓ, ਬਹੁਤ ਪਿਆਰਾ ਪੀਸ ਆ। ਮੈਂ ਖੋਲ ਕੇ ਤੁਹਾਨੂੰ ਇੱਕ ਵਾਰ ਇੱਥੇ ਲਾ ਮੇਰਾ ਭਰਾ, ਆਹ ਦਿਖਾ। ਆਹ ਹੈਗਾ ਜੀ ਵਾਈਟ ਦੇ ਵਿੱਚ, ਜਿੰਨੀ ਡਿਜ਼ਾਈਨਿੰਗ ਕਹੋ ਬਾਈ ਕਹਿੰਦਾ ਸਾਡੇ ਕੋਲ ਵਾਈਟ ਦੀ ਤਾਂ ਵਾਧੂ ਪਈ ਆ ਜੀ। ਥੀਮ ਅਕੋਰਡਿੰਗਲੀ ਤੁਸੀਂ ਜਿਸ ਅਕੋਰਡਿੰਗਲੀ ਕਰਨਾ। ਆਹ ਦਿਖਾ ਮੇਰਾ ਭਰਾ, ਜਿੰਨੀ ਥੀਮ ਅਕੋਰਡਿੰਗ ਤੁਸੀਂ ਚੱਕਣਾ, ਪ੍ਰੋਪਰ ਐਨੂੰ ਸਿਲਵਰ ਕੋਟਡ ਆ ਭਾਜੀ। ਇਹਦਾ ਰੇਟ ਵਾਈਟ ਦੇ ਵਿੱਚ ਆਪਾਂ ਜੇ ਚੱਕ ਲਈਏ, ਵੱਖਰੇ ਵੱਖਰੇ ਆਉਣਗੇ ਕਿ ਸਾਨੂੰ ਮਿਲ ਜੂ ਇਹਦੇ ਵਿੱਚ ਵੀ ਆਫਰ ਕੋਈ ਵਧੀਆ?
ਇਹਦੇ 'ਤੇ ਵੀ ਆਫਰ ਹੈ ਜੀ। ਸਾਰਾ ਸਟਾਕ ਇੱਕੋ ਕਿਤਾਬ ਦਾ ਜੀ, ਇਹ ਇੱਕੋ ਬੁੱਕ ਦਾ ਮਟੀਰੀਅਲ ਆ ਸਾਰਾ, ਬਾਰਾਂ ਬਾਰਾਂ ਸੌ ਰੁਪਏ ਦਾ ਜੀ।
ਹਾਂ ਹਾਂ ਇਹ ਵੀ ਬਾਰਾਂ ਬਾਰਾਂ ਸੌ ਚ
ਇਹ ਵੀ ਬਾਰਾਂ, ਨਾਲੇ ਗਰੰਟੀ ਹੈ ਜੀ ਰੇਟ ਦੀ, ਕੋਈ ਬੰਦਾ ਇਸ ਰੇਟ 'ਤੇ ਆ ਮਟੀਰੀਅਲ ਦੇ ਦੇਵੇ ਜੀ, ਫੁੱਲ ਗਰੰਟੀ ਹੈ ਜੀ ਮਟੀਰੀਅਲ ਦੀ।
ਇਸ ਗੇਟ ਦੇ ਵਿੱਚ। ਆ ਮੇਰਾ ਭਰਾ ਖੋਲ ਖੋਲ ਕੇ ਦਿਖਾਈ ਚੱਲ, ਇੱਧਰ ਖਾ ਮੇਰਾ ਵੀ। ਆ ਦੇਖ ਜੀ, ਆ ਆ ਗਿਆ ਵਾਈਟ ਦੇ ਵਿੱਚ, ਜਿੰਨੀ ਕੁਆਲਿਟੀ ਕਹੋ ਉਨੀ ਦੇ ਦਿਆਂਗੇ ਤੁਹਾਨੂੰ, ਵੈਰਾਈਟੀ ਦੀ ਪੂਰੀ ਧਮਾਲ ਆ। ਰੇਟ ਜੇ ਕੋਈ ਤੁਹਾਨੂੰ ਇਹੋ ਜਿਹਾ ਦਿੰਦਾ, ਸਿਰਫ ਬਾਰਾਂ ਸੌ 'ਚ ਤੁਹਾਨੂੰ ਰੋਲ ਦੇ ਦਿਆਂਗੇ। ਬਾਜ਼ਾਰ 'ਚ ਮਿਲਣ ਵਾਲੇ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਇਹ ਰੋਲ ਦੇ ਤੁਹਾਡੇ ਕੋਲ ਲੈਣਗੇ, ਹੱਸ ਕੇ ਤੁਸੀਂ ਵੀ ਦੇ ਦਿਓਗੇ, ਲੇਕਿਨ ਮਾਇਆ ਇੰਟੀਰੀਅਰ ਦਾ ਇਹ ਰੇਟ ਹੈ ਜੀ ਤੁਹਾਨੂੰ ਸਿਰਫ ਬਾਰਾਂ ਸੌ 'ਚ ਇਹ ਵਾਈਟ ਦੇ ਵਿੱਚ ਵੱਖਰੀਆਂ ਵੱਖਰੀਆਂ ਵੈਰਾਈਟੀਆਂ ਦੇ ਰਹੇ ਹਾਂ ਵਾਈਟ ਕਲਰ 'ਚ। ਆਹ ਦਿਖਾ ਦੇ ਮੇਰਾ ਭਰਾ, ਉਹਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਵੈਰਾਈਟੀ ਮਿਲ ਜਾਣੀ ਆ। ਆਹ ਚੱਕਰ ਆ, ਆਹ ਦਿਖਾ ਮੇਰਾ ਵੀ, ਦਿਖਾਈ ਚੱਲ ਮੇਰਾ ਭਰਾ, ਬਾਰਾਂ ਸੌ 'ਚ ਤੁਹਾਨੂੰ ਇਹ ਵੈਰਾਈਟੀ ਮਿਲ ਜਾਣੀ ਵਾਈਟ ਕਲਰ 'ਚ ਸਿਰਫ। ਸੋ ਲਓ ਜੀ, ਮਾਇਆ ਇੰਟੀਰੀਅਰ Moga ਪਹੁੰਚੇ, ਜਿੱਥੇ ਕਿ ਤੁਹਾਨੂੰ ਹੁਣ ਤੋਹਫੇ ਦੇਣ ਲੱਗਿਆ ਬਿਲਕੁਲ ਫ੍ਰੀ। ਆਹ ਚੱਕਰਾ ਮੇਰਾ ਭਰਾ, ਦਸ ਹਜ਼ਾਰ ਦਾ ਇੱਕ ਕੁਇਲਟ ਸੈੱਟ ਤੁਹਾਨੂੰ ਬਿਲਕੁਲ ਫ੍ਰੀ ਦੇ ਦਾਂਗੇ, ਘਰੇ ਲੈ ਜਾਓ ਬਿਲਕੁਲ ਫ੍ਰੀ, ਇੱਕ ਰੁਪਈਆ ਨਾ ਦਿਓ। ਆਹ ਦਿਖਾ ਮੇਰਾ ਭਰਾ, ਵਧੀਆ ਵਧੀਆ ਬ੍ਰਾਂਡਡ ਪੀਸ ਜਿਹੜੇ ਤੁਸੀਂ ਬਾਜ਼ਾਰਾਂ 'ਚ ਦੇਖਦੇ ਆ, ਬਿਲਕੁਲ ਐ ਨੂੰ ਇਹ ਤੁਹਾਨੂੰ ਬਿਲਕੁਲ ਤੋਹਫੇ ਫ੍ਰੀ ਦੇਣੇ। ਆਹ ਦਿਖਾ ਮੇਰਾ ਭਰਾ ਇੱਕ ਵੱਡਾ ਪੀਸ, ਇਹ ਵੀ ਤੁਸੀਂ ਐਵੇਂ ਗੱਡੀ 'ਚ ਰੱਖ ਕੇ ਲੈਣਾ ਤੇ ਤੁਹਾਡੇ ਕੋਲ ਰੁਪਈਆ ਨਹੀਂ ਲੈਣਾ, ਬਿਲਕੁਲ ਫ੍ਰੀ ਦੇਣਾ ਆਪਾਂ। ਆਹ ਚੱਕਰਾ, ਹੁਣ ਆਹ ਦਿਖਾ ਮੇਰਾ ਭਰਾ ਵੱਡਾ ਪੀਸ, ਆਹ ਵੀ ਤੁਹਾਡੀ ਗੱਡੀ 'ਚ ਦਿਖਾ ਦੇਣਾ, ਕਹਿਣਾ ਭਾਈ ਆਹ ਵੀ ਨਾਲ ਲੈ ਜਾਓ ਤੇ ਇੱਕ ਰੁਪਈਆ ਨਾ ਦਿਓ ਜੀ। ਅੱਛਾ ਭਾਜੀ, ਹੁਣ ਇਹ ਦੀਵਾਲੀ ਆਫਰ ਲੱਗ ਗਈ ਆ, ਕਹਿੰਦੇ ਕੱਲੇ ਕੱਲੇ ਪੀਸ ਤੁਹਾਨੂੰ ਫ੍ਰੀ ਦੇ ਦੇਣੇ ਆ। ਹੁਣ ਇਹ ਦੱਸੋ ਕਿ ਮੈਂ ਸ਼ਾਪਿੰਗ ਕਿੰਨੇ ਨਹੀਂ ਕਰਾਂ ਤਾਂ ਮੈਨੂੰ ਆਹ ਤੋਹਫੇ ਸਾਰੇ ਫ੍ਰੀ ਮਿਲ ਜਾਣਗੇ?
ਭਾਜੀ ਜਿਹੜੀ ਆਪਣੇ ਗਿਫਟ ਹੈਗੇ ਆ ਉਹ ਪ੍ਰੀਮੀਅਮ ਹੈ।
ਜੀ, ਪ੍ਰੀਮੀਅਮ।
ਪਹਿਲਾਂ ਅਸੀਂ ਦਸ ਹਜ਼ਾਰ 'ਤੇ ਕੋਈ ਗਿਫਟ ਨਹੀਂ ਦਿੰਦੇ ਸੀ, ਪਰ ਅਸੀਂ ਹੁਣ ਥੋੜ੍ਹਾ ਜਿਹਾ ਗਿਫਟ ਲੈ ਕੇ ਆਏ ਹਾਂ, ਉਹ ਵੀ ਪ੍ਰੀਮੀਅਮ 'ਚ ਲੈ ਕੇ ਆਏ ਹਾਂ।
ਹਾਂ ਹੂੰ
ਜਿੱਦਾਂ ਦਸ ਹਜ਼ਾਰ ਦੀ ਸ਼ੋਪਿੰਗ 'ਤੇ ਵੈਪਸਨ ਦੀ ਬੈੱਡਸ਼ੀਟ ਫ੍ਰੀ ਹੈ ਜੀ।
ਆ ਦਸ ਹਜ਼ਾਰ ਦੀ ਸ਼ਾਪਿੰਗ ਤੇ ਆ ਬਿਲਕੁਲ ਫ੍ਰੀ ਦੇ ਦਾਂਗੇ।
ਵੈਪਸਨ ਦੀ ਚਾਰ ਹਜ਼ਾਰ ਰੁਪਏ ਦੀ ਬੈੱਡਸ਼ੀਟ ਹੈ ਜੀ ਐਮ ਆਰ ਪੀ ਦੀ।
ਆਹ ਦੇਖੋ ਜੀ, ਰੇਟ ਇਹਦਾ ਤੁਹਾਨੂੰ ਚਾਰ ਹਜ਼ਾਰ ਮਿਲ ਜਾਣਾ ਤੇ ਤੁਸੀਂ ਦਸ ਹਜ਼ਾਰ ਦੀ ਸ਼ਾਪਿੰਗ ਕਰਨੀ, ਚਾਰ ਹਜ਼ਾਰ ਦੀ ਇਹ ਬੈੱਡ ਸ਼ੀਟ ਤੁਹਾਨੂੰ ਬਿਲਕੁਲ ਫ੍ਰੀ ਦੇ ਦੇਣੀ ਆ। ਆ ਅਗਲੀ ਭਾਈ ਆਹ ਵਾਲੀ,
ਪੰਦਰਾਂ ਹਜ਼ਾਰ ਦੀ ਸ਼ੋਪਿੰਗ 'ਤੇ ਸਪੇਸਿਸ ਦੀ ਬੈੱਡਸ਼ੀਟ ਫ੍ਰੀ ਹੈ ਜੀ।
ਆਹ ਚੈੱਕ ਕਰੋ ਭਾਈ, ਪੰਦਰਾਂ ਹਜ਼ਾਰ ਦੀ ਸ਼ਾਪਿੰਗ ਕਰਨੀ ਹੈ ਤੇ ਤੁਹਾਨੂੰ ਆ ਸਪੇਸੀ ਦੀ ਬੈੱਡ ਸ਼ੀਟ ਜਿਹਦਾ ਰੇਟ ਪੈਂਤੀ ਸੌ ਰੁਪਏ ਤੁਹਾਨੂੰ ਬਾਜ਼ਾਰ 'ਚ ਮਿਲਣਾ, ਤੇ ਤੁਹਾਨੂੰ ਆਹ ਬਿਲਕੁਲ ਬੈੱਡ ਸ਼ੀਟ ਫ੍ਰੀ ਦੇ ਦਾਂਗੇ। ਆਹ ਭਾਈ
ਹਾਂਜੀ, ਵੀਹ ਹਜ਼ਾਰ ਦੀ ਸ਼ੋਪਿੰਗ 'ਤੇ ਸਵਾਂਗ ਦੀ ਬੈੱਡਸ਼ੀਟ ਫ੍ਰੀ ਹੈ ਜੀ।
ਉਹ ਚੈੱਕ ਕਰੋ ਭਾਜੀ, ਆਹ ਦਿਖਾਓ,
ਇਹ ਸਾਰੀਆਂ ਨਾ ਜੀ ਬਹੁਤ ਪ੍ਰੀਮੀਅਮ ਬੈੱਡਸ਼ੀਟਾਂ ਨੇ, ਪੰਜ ਪੰਜ ਹਜ਼ਾਰ ਦੀ ਬੈੱਡਸ਼ੀਟ ਹੈ ਜੀ ਇੱਕ।
ਆ ਤੁਹਾਨੂੰ ਬੈੱਡ ਸ਼ੀਟ ਦੇ ਦਿਆਂਗੇ ਸਿਰਫ ਫ੍ਰੀ, ਉਹ ਵੀ ਜੇਕਰ ਤੁਸੀਂ ਵੀਹ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ। ਇਹ ਪ੍ਰੀਮੀਅਮ ਬੈੱਡ ਸ਼ੀਟਸ ਤਾਂ ਤੁਹਾਡੇ ਘਰੇ ਬਿਲਕੁਲ ਫ੍ਰੀ ਪਹੁੰਚਾ ਦਾਂਗੇ, ਸਿਰਫ ਤੁਸੀਂ ਕਰਨੀ ਆ ਆਪਣੀ ਸ਼ਾਪਿੰਗ, ਉਹ ਵੀ ਤੁਹਾਡੇ ਫਾਇਦੇ ਹੋਣੇ ਹੀ ਆ। ਆਹ ਦਿਖਾਓ ਭਾਜੀ,
ਰੋਮਾਨੋ ਦੀ ਪੱਚੀ ਹਜ਼ਾਰ ਦੀ ਸ਼ੋਪਿੰਗ 'ਤੇ ਰੋਮਾਨੋ ਹੈ ਜੀ। ਇਹਦਾ ਰੇਟ ਵੇਖੋ ਭਾਜੀ,
ਓਹ ਕੀ ਬਾਤ ਹੈ, ਪੂਰੀ ਬ੍ਰਾਂਡਡ ਹੈ ਇਹਨੂੰ।
ਡਿਮਾਂਡ
ਰੇਟ ਵੇਖੋ, ਪੰਜ ਹਜ਼ਾਰ ਦੀ ਬੈੱਡ ਸ਼ੀਟ ਹੈ ਜੀ, ਪ੍ਰੀਮੀਅਮ ਕੈਟਾਗਰੀ ਹੈ ਜੀ।
ਪੰਜ ਹਜ਼ਾਰ ਦੀ ਇਹ ਬੈੱਡ ਸ਼ੀਟ ਪ੍ਰੀਮੀਅਮ ਕੈਟਾਗਰੀ ਤੁਹਾਨੂੰ ਬਿਲਕੁਲ ਫ੍ਰੀ ਦੇਣੀ, ਤੋਹਫੇ ਤੁਹਾਡੇ ਘਰੇ ਬਿਲਕੁਲ ਫ੍ਰੀ ਪਹੁੰਚਾ ਦੇਣੇ ਆ। ਫੈਸਟੀਵਲ ਸੀਜ਼ਨ ਆ, ਤੁਸੀਂ ਕਰਨਾ ਕੁਝ ਨਹੀਂ ਆ, ਸਿਰਫ ਤੁਸੀਂ ਮੋਗੇ ਪਹੁੰਚਣਾ ਮਾਇਆ ਇੰਟੀਰੀਅਰ ਤੇ ਆਪਣੇ ਘਰ ਦੇ ਵਾਲਪੇਪਰ ਦੇ ਨਾਲ ਆਪਣੇ ਘਰ ਨੂੰ ਵਧੀਆ ਬਣਾਉਣਾ, ਉਹਦੇ ਨਾਲ ਨਾਲ ਤੁਹਾਨੂੰ ਇਹ ਪ੍ਰੀਮੀਅਮ ਗਿਫਟ, ਪ੍ਰੀਮੀਅਮ ਤੋਹਫੇ ਬਿਲਕੁਲ ਫ੍ਰੀ ਦੇ ਦਿਆਂਗੇ ਜੀ।
ਇਹ ਮੋਰਿਸ ਦੀ ਹੈ ਜੀ, ਮੋਰਿਸ ਦੀ ਨਾਮ ਹੀ ਬਹੁਤ ਵੱਡੇ ਨੇ ਜੀ ਇਹ।
ਹਾਂ ਹਾਂ ਬਿਲਕੁਲ, ਆਹ ਕੱਢਿਓ ਭਾਈ, ਕੀ ਬਾਤ।
ਮੋਰਿਸ ਦੀ ਬੈੱਡ ਸ਼ੀਟ ਤੀਹ ਹਜ਼ਾਰ ਦੀ ਸ਼ੋਪਿੰਗ 'ਤੇ ਹੈ ਜੀ ਇਹ ਮੋਰਿਸ ਦੀ।
ਤੀਹ ਹਜ਼ਾਰ ਦੀ ਸ਼ਾਪਿੰਗ ਤੁਹਾਨੂੰ ਇਹ ਮੋਰੀਜ਼ ਦੀ ਬੈੱਡ ਸ਼ੀਟ ਮਿਲ ਜਾਣੀ ਹੈ।
ਤੁਸੀਂ ਤੀਹ ਹਜ਼ਾਰ ਦੀ ਸ਼ੋਪਿੰਗ 'ਤੇ ਚਾਹੇ ਮੋਰਿਸ ਦੀ ਬੈੱਡ ਸ਼ੀਟ ਲੈ ਲਓ, ਚਾਹੇ ਸਪੇਸਿਸ ਦਾ ਬਲੈਂਕਟ ਲੈ ਲਓ, ਉਹ ਤੁਹਾਡੀ ਮਰਜ਼ੀ ਹੈ ਜੀ।
ਆਹ ਦੇਖੋ, ਇਹ ਵੀ ਤੁਸੀਂ ਦੇਖ ਸਕਦੇ ਹੋ, ਮਤਲਬ ਕਿ ਤੁਹਾਨੂੰ ਪੂਰੇ ਪ੍ਰੀਮੀਅਮ ਗਿਫਟ ਤੋਹਫੇ ਦੇ ਰਹੇ ਆ ਆਪਾਂ। ਆਹ ਕੱਢ ਕੇ ਦਿਖਾ ਦੇ ਪੰਜਾਬੀ, ਆਹ ਚੈੱਕ ਕਰੋ ਜੀ, ਪੂਰੇ ਪ੍ਰੀਮੀਅਮ ਤੋਹਫੇ ਤੁਹਾਨੂੰ ਦੇ ਦੇਣੇ ਆ ਮਾਇਆ ਇੰਟੀਰੀਅਰ ਦੇ।
ਸਾਰੇ ਪ੍ਰੀਮੀਅਮ ਹੈ ਜੀ।
ਦਿਲ ਖੋਲ ਕੇ ਕਹਿੰਦੇ ਯਾਰ ਕਿ ਅਸੀਂ ਦੀਵਾਲੀ ਤੁਹਾਡੀ ਹੈਪੀ ਕਰ ਦੇਣੀ ਪੂਰੀ। ਆਹ ਦਿਖਾਓ ਭਾਜੀ,
ਚਾਲੀ ਹਜ਼ਾਰ ਦੀ ਸ਼ੋਪਿੰਗ 'ਤੇ ਸਪੇਸਿਸ ਦਾ ਕੁਲਟਡ ਦਸ ਹਜ਼ਾਰ ਰੁਪਏ ਦਾ ਜੀ ਇਹ, ਦਸ ਹਜ਼ਾਰ ਰੁਪਏ ਦਾ ਕੁਲਟਡ ਹੈ,
ਆਹ ਚੈੱਕ ਕਰੋ ਭਾਜੀ, ਦਸ ਹਜ਼ਾਰ ਦਾ ਤੁਹਾਨੂੰ ਸਿਰਫ ਆਹ ਬਾਜ਼ਾਰ ਦੇ ਵਿੱਚ ਮਿਲਣਾ ਹੀ ਆ ਤੇ ਤੁਹਾਨੂੰ ਦਸ ਹਜ਼ਾਰ ਦਾ ਇੱਕ ਕੁਲਟ ਬਿਲਕੁਲ ਫ੍ਰੀ ਦੇ ਦੇਣਾ।
ਚਾਲੀ ਹਜ਼ਾਰ ਦੀ ਸ਼ੋਪਿੰਗ 'ਤੇ ਜੀ।
ਚਾਲੀ ਹਜ਼ਾਰ ਦੀ ਸ਼ਾਪਿੰਗ ਨਾਲ ਦਸ ਹਜ਼ਾਰ ਦਾ ਇੱਕ ਕੁਲਟ ਬਿਲਕੁਲ ਫ੍ਰੀ ਆ। ਸੋ ਦੀਵਾਲੀ ਦੇ ਉੱਪਰ ਵੱਡੇ ਤੋਹਫੇ ਵੱਡੇ ਦੇਣੇ ਆ ਭਾਈ। ਆਹ ਦਿਖਾਓ ਹੁਣ ਇੱਕ ਤੁਸੀਂ, ਆਹ ਜਿਹੜਾ ਪੂਰਾ ਮਿਕਸੀ ਗ੍ਰਾਈਂਡਰ ਦਾ ਪੀਸ ਇਹਨੂੰ ਕੱਢ ਕੇ ਦੇਣਾ, ਘੁਮਾ ਦੇ ਮੇਰਾ ਭਰਾ। ਦੇਖੋ,
ਇਹ ਭਾਜੀ ਪੰਜਾਹ ਹਜ਼ਾਰ ਦੀ ਸ਼ੋਪਿੰਗ 'ਤੇ ਹੈ ਜੀ।
ਇਹ ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰਕੇ ਤੁਸੀਂ ਦੇ ਦੋਗੇ। ਆਹ ਚੈੱਕ ਕਰਾ ਮੇਰਾ ਭਰਾ, ਇਹ ਤੁਹਾਨੂੰ ਮਿਕਸੀ ਗ੍ਰਾਈਂਡਰ ਸੈੱਟ ਪੂਰਾ ਤੁਹਾਨੂੰ ਦੇ ਦੇਣਾ ਜੀ, ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ,
ਇਹਦਾ ਰੇਟ ਹੈਗਾ ਭਾਜੀ ਚੁਰਾਨਵੇਂ ਸੌ ਰੁਪਈਆ ਜੀ।
ਦਸ ਹਜ਼ਾਰ ਦਾ ਹੀ ਹੋ ਗਿਆ, ਚੁਰਾਨਵੇਂ ਸੌ ਰੁਪਇਆ ਤੁਹਾਨੂੰ ਆਹ ਆ।
ਹਾਂਜੀ,
ਤੇ ਜੇਕਰ ਤੁਸੀਂ ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰ ਦੋ, ਇਹ ਵਾਲੇ ਤੋਹਫੇ ਤੁਹਾਨੂੰ ਬਿਲਕੁਲ ਫ੍ਰੀ ਦੇ ਦੇਣੇ ਆ।
ਦੇਖੋ ਜੀ।
ਤੁਸੀਂ ਆਉਣਾ ਕਿੱਥੇ ਜੀ? ਮਾਇਆ ਇੰਟੀਰੀਅਰਸ Moga, ਐਡਰੈਸ ਤੁਹਾਨੂੰ ਦੇ ਦਿੱਤਾ ਬਾਈ ਹੁਣਾਂ ਨੂੰ ਆ ਕੇ ਮਿਲ ਲਿਓ। ਤੇ ਪਹਿਲਾਂ ਪਹਿਲਾਂ ਆ ਜਾਓ ਜੀ, ਦੀਵਾਲੀ ਦੀ ਆਫਰ ਲੱਗੀ ਹੋਈ ਆ, ਭਾਰੀ ਆਫਰ ਆ, ਜਿੰਨੇ ਤੋਹਫੇ ਕਹੋ। ਆਹ ਦਿਖਾ ਰਹੇ ਮੇਰਾ ਆਪਣਾ ਸਾਰੇ ਅੰਦਰ ਤੋਂ ਇੱਧਰ
ਨਾਲੇ ਭਾਜੀ ਜਿਹੜੇ ਆਪਾਂ ਗਿਫਟ ਦੋ ਚਾਰ ਨਹੀਂ ਲੈ ਕੇ ਆਉਂਦੇ, ਪੂਰਾ ਟਰੱਕ ਹੀ ਭਰ ਕੇ ਲਿਆਂਦਾ, ਸਾਰਾ ਸਟਾਕ ਲੱਗਿਆ ਹੋਇਆ ਜੀ।
ਇੱਧਰ ਦਿਖਾਓ ਜੀ। ਕੁਝ ਕੁਝ ਤਾਂ ਮੈਂ ਤੁਹਾਨੂੰ ਤੋਹਫੇ ਦਿਖਾ ਦਿੰਦਾ ਜੀ, ਇੱਧਰ ਲੱਗੇ ਹੋਏ ਆ।
ਇਹ ਵੇਚਣ ਵਾਸਤੇ ਨਹੀਂ ਹੈਗੇ ਭਾਜੀ, ਵੰਡਣ ਵਾਸਤੇ ਹੀ ਆ। ਨਾਲੇ
ਆਹ ਦੇਖੋ, ਆਹ ਐਡਾ ਐਡੀ ਕੁਲਟ ਲੱਗੇ ਹੋਏ ਸਾਰੇ ਤੁਹਾਨੂੰ ਸਾਰੇ ਤੋਹਫੇ ਆ ਜੀ, ਤੋਹਫੇ ਇਹ ਸਾਰੇ ਤੋਹਫੇ ਤੁਹਾਡੇ ਤੱਕ ਪਹੁੰਚਾ ਦੇਣੇ। ਇੱਧਰ ਵੀ ਦਿਖਾ ਦਿਓ, ਆਹ ਵੀ ਸਾਰੇ ਤੋਹਫੇ। ਅੱਧਾ ਸਮਾਨ ਗਡਾਊਨ 'ਚ ਪਿਆ, ਜਿੰਨੇ ਲੋਕ ਵੀ ਆਉਣਗੇ ਕਿਸੇ ਨੂੰ ਅਸੀਂ ਖਾਲੀ ਨਹੀਂ ਤੋਰਨਾ, ਕਹਿੰਦੇ ਤੋਹਫੇ ਦੇ ਕੇ ਤੋਰਾਂਗੇ। ਤੁਸੀਂ ਮਾਇਆ ਇੰਟੀਰੀਅਰ Moga ਪਹੁੰਚਣਾ ਤੇ ਇਹ ਸਾਰੇ ਤੋਹਫੇ ਤੁਹਾਡੀ ਸ਼ਾਪਿੰਗ ਤੇ ਸ਼ਾਪਿੰਗ ਤੁਹਾਡੀ ਆਪਣੀ ਹੋਣੀ ਆ, ਘਰ ਤੁਸੀਂ ਆਪਣਾ ਸਜਾਉਣਾ। ਉਹਦੇ ਨਾਲ ਨਾਲ ਵੀ ਤੁਹਾਨੂੰ ਅਸੀਂ ਫੈਸਟੀਵਲ ਸੀਜ਼ਨ ਦੇ ਵਧੀਆ ਤੋਹਫੇ, ਵੱਡੇ ਵੱਡੇ ਐਨ ਪ੍ਰੀਮੀਅਮ ਤੋਹਫੇ ਤੁਹਾਨੂੰ ਦੇ ਕੇ ਭੇਜਾਂਗੇ ਜੀ। ਹਾਲਾਂਕਿ ਬਾਈ ਹੁਣੇ ਸਾਨੂੰ ਕਹਿੰਦੇ ਕੀ ਕਹਿੰਦੇ ਇਹ ਵਾਲੇ ਬੈੱਡ ਸ਼ੀਟਸ ਹੋ ਗਿਆ ਜਾਂ ਕੁਇਲਟ ਹੋ ਗਏ, ਲੋਕੀ ਸਾਡੇ ਕੋਲ ਕਹਿੰਦੇ ਕਿ ਪੈਸੇ ਲੈ ਲਓ ਸਾਨੂੰ ਦੇ ਦਿਓ, ਕਿਉਂਕਿ ਇਹ ਵਾਲੀ ਮਿਲਦੀ ਨਹੀਂ ਭਾਜੀ, ਪ੍ਰੀਮੀਅਮ ਪੀਸ ਜਿਹੜੇ ਹੁੰਦੇ ਆ ਬ੍ਰਾਂਡਡ।
ਮਹਿੰਗੇ ਮਿਲਦੇ ਆ ਭਾਜੀ, ਵੇਚਣ ਵਾਸਤੇ ਨਹੀਂ ਲਿਆਂਦੇ ਆਪਾਂ, ਇਹ ਵੰਡਣ ਵਾਸਤੇ ਹੀ ਲਿਆਂਦੇ।
ਹਾਂ, ਇਹ ਵੰਡਣ ਵਾਲੇ ਆ, ਕਿਆ ਬਾਤ।
ਬਹੁਤ ਆਉਂਦੇ ਵੀ ਭਾਜੀ ਪੰਜ ਪੀਸ ਦੇ ਦਿਓ, ਇੰਨੇ ਦੇ ਦਿਓ, ਅਸੀਂ ਨਹੀਂ ਦਿੰਦੇ ਜੀ।
ਹਾਂ,
ਇਹ ਸਿਰਫ ਵੰਡਣ ਵਾਸਤੇ ਲਿਆਂਦੇ ਆ, ਵੇਚਣ ਵਾਸਤੇ ਨਹੀਂ ਲਿਆਂਦੇ।
ਸੋ ਇਹ ਜੀ ਇਹ ਤੋਹਫੇ ਹੁਣ ਤੁਹਾਨੂੰ ਮਿਲਦੇ ਆ ਇਸ ਦੀਵਾਲੀ, ਤੁਸੀਂ ਇਹਨਾਂ ਤੋਹਫੇ ਦਾ ਹੱਕਦਾਰ ਬਣ ਸਕਦੇ ਹੋ। ਸ਼ਾਪਿੰਗ ਕਰਨੀ ਸੀ ਤੁਸੀਂ ਆਪਣੀ ਮਾਇਆ ਇੰਟੀਰੀਅਰ ਤੋਂ, ਤੇ ਉਹ ਸ਼ਾਪਿੰਗ ਨਾਲ ਮਾਇਆ ਇੰਟੀਰੀਅਰ ਤੁਹਾਨੂੰ ਖਾਲੀ ਨਹੀਂ ਬਲਕਿ ਆਪਣੇ ਵੱਲੋਂ ਤੋਹਫੇ ਦੇ ਕੇ ਭੇਜਣਗੇ ਦੀਵਾਲੀ ਤੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਡੇ ਫਾਇਦੇ ਤੁਹਾਡੇ ਲਈ। Maya interior Moga.